ਨੀ ਮੈਂ ਤਾਂ ਮਾੜਾ ਜਿਹਾ ਪਿੰਡ ਚ ਵਗ ਜਾਨੀ ਆ, ਉਹਦੀ ਹਰਪ੍ਰੀਤ ਤਾਂ ਨਾ ਜਰਕਦੇ ਨੇ ਮੁੰਡੇ ਨੂੰ ਆਖੂਗੀ ਫਲਾਨਾ ਕੰਮ ਕਰ ਲਾ, ਲਾ ਫੜਾਈਆਂ ਪਈਆਂ ਗਾਜਰਾਂ ਤੇ ਮਟਰ ਫੜਾਏ ਪਏ ਨੇ ਬੂ ਚੀਰਨ ਨੂੰ। ਲੈ ਦੱਸ, ਮਾੜਾ ਜਿਹਾ ਨੀ ਮੈਨੂੰ ਤਾਂ ਘਰੋਂ ਜਾਣ ਦਿੰਦੀ, ਜਰਕਦੇ ਨੇ ਕੰਮ ਗਣਿਆ ਦਿੰਦੀ ਹੈਗੀ ਮੁੰਡੇ ਨੂੰ ਤਾਂ।
ਕੀ ਹੋ ਗਿਆ ਤੈਨੂੰ? ਕਾਹਤੋਂ ਬੋਲੀ ਜਾਨੀ ਐ? ਗਾਜਰਾਂ ਮਟਰ ਤੇਰੀ ਭਲਾ ਕਰਦੀ ਆਂ, ਤੇਰੇ ਵਾਸਤੇ ਚੀਰਦਾ, ਮੈਂ ਤਾਂ ਇਹਦੇ ਪੇਕੀ ਜਾਨੀ ਆ।
ਨਾ ਭਾਈ ਪੇਕੀ ਤੂੰ ਜਾਨੀ ਆ, ਪੇਕੀ ਤਾਂ ਮੈਂ ਆਪਦੀ ਸਕੀਮ ਬਣਾਈ ਬੈਠੀ ਆ ਜਾਣ ਦੀ ਵੀ ਮੈਂ ਵਗ ਜਾ।
ਤੇ ਫਿਰ ਬੇਬੇ ਸਕੀਮ ਨੂੰ ਤੈਨੂੰ ਦੱਸ ਕਿ ਤੇਰੇ ਜਵਾਕਾਂ ਨੂੰ ਛੁੱਟੀਆਂ ਮਿਲੀਆਂ, ਤੇਰਾ ਜਵਾਕ ਤਾਂ ਆ ਫਿਰਦਾ ਹੈ, ਐਡਾ ਵੱਡਾ ਹੋ ਗਿਆ ਹਜੇ ਵੀ ਤੂੰ ਛੁੱਟੀਆਂ ਦੀ ਸੋਚਦੀ ਐ।
ਜਵਾਕ ਤਾਂ ਭਾਈ ਫਿਰਦਾ ਗਾ ਤਾਂ ਵੀ ਫਿਰ ਭਾਵੇਂ ਬੁੜੀ ਤਾਂ ਕਿੰਨੀ ਬੁੜੀ ਹੋ ਜੇ ਤਾਂ ਵੀ ਪੇਕੇ ਦਾ ਤਾਂ ਮੋਹ ਹੀ ਹੁੰਦਾ ਗਾ, ਹੁਣ ਜਾਣ ਦਾ ਹੱਕ ਤਾਂ ਮੇਰਾ ਹੈਗਾ।
ਦੇਖ ਬੇਬੇ, ਮੈਂ ਫੋਨ ਕਰਤਾ ਉਹਦੇ ਭਰਾ ਨੂੰ, ਮੇਰਾ ਭਰਾ ਲੈਣ ਆਉਂਦਾ, ਮੈਂ ਜਾਊਂਗੀ। ਮੇਰਾ ਝੋਲਾ ਤਿਆਰ ਕਰਿਆ ਪਿਆ, ਮੈਂ ਤੈਨੂੰ ਦੱਸਾਂ, ਤਾਂ ਹੀ ਮੈਂ ਇਹਨੂੰ ਕਿਹਾ ਸੀ ਮੈਂ ਗਾਜਰਾਂ ਮਟਰ ਜੇ ਚੀਰ ਦੇ ਬੇਬੇ ਸਬਜ਼ੀ ਬਣਾ ਲੂ, ਤੇ ਸਬਜ਼ੀ ਬਣਾ ਲਾ ਉਹਦੀ।
ਲੱਗ ਸਬਜ਼ੀ ਬਣਾ ਲਾ, ਤੂੰ ਤਾਂ ਭਾਈ ਕੋਈ ਮੇਰੇ ਨਾਲ ਕੋਈ ਰਾਈ ਨਹੀਂ ਕਰੀ, ਕੋਈ ਬਾੜੀ ਨਹੀਂ ਕਰੀ, ਤੇ ਐਂ ਤੂੰ ਚੱਕ ਕੇ ਝੋਲਾ ਪੇਕਿਆਂ ਨੂੰ ਤਿਆਰ ਹੋ ਗਈ, ਐਂ ਕਿਤੇ ਪੇਕੀ ਜਾਇਆ ਜਾਂਦਾ।
ਬੇਬੇ ਰਾਏ ਇਹਦੇ ਮੈਂ ਕਰਤਾ ਲਈ, ਹੁਣ ਇਹਨੂੰ ਪੁੱਛ ਤਾਂ ਲਿਆ, ਬੋਲਣਾ ਤੂੰ ਹਾਂ ਕਰਤੀ
ਉਹ ਮੈਂ ਤਾਂ ਕਹਿੰਦਾ ਵਗ ਜਾ, ਮੈਨੂੰ ਕੀ ਹੈਗਾ।
ਤੇ ਫੇਰ ਜਦੋਂ ਇਹਨੇ ਕਹਤਾ
ਲੈ ਦੇਖ ਲੈ ਭਾਈ, ਠੰਡ ਚ ਮੈਥੋਂ ਨੀ ਭਾਈ ਗੋਹਾ ਸਿੱਟਿਆ ਜਾਣਾ ਤੇਰੇ ਪਸ਼ੂਆਂ ਦਾ, ਫੇਰ ਆਖੇਂਗੇ ਨਾ ਮੈਥੋਂ ਪੋਚੇ ਲੱਗਣ, ਫੇਰ ਆ ਕੇ ਫੇਰ ਲੜਾਈਆਂ ਕਰੂਗੀ।
ਬੇਬੇ, ਮੈਂ ਤੇਰੇ ਨਾਲ ਕੰਮ ਕਰਾਈ ਦਾ ਜਾਣਾ, ਦਾਲ ਸਬਜ਼ੀ ਦਾ ਹੋਰ ਕੰਮ ਕਰਾ ਦਿਆ ਕਰੂੰਗਾ।
ਆ ਦੇਖ ਉਹ ਤੇਰਾ ਮੁੰਡਾ ਹੈਗਾ, ਇਹ ਤੋਂ ਲਵਾ ਲਿਆ ਕਰੀ ਪੋਚੇ, ਲਵਾ ਲਿਆ ਕਰੀ, ਗੋਹਾ ਡਗਿਆ ਲਿਆ ਕਰੀ, ਛੱਟ ਲਿਆ ਕਰੀ ਮਾਂ ਪੁੱਤ।
ਨਾ ਦੇਖ ਲੈ, ਇਹ ਤਾਂ ਵਿਚਾਰਾ ਕਿਹੜਾ ਸੁੱਟੂਗਾ ਗੋਹਾ ਚਾਰਾ ਹੋਊ, ਪਾਈਪ ਨਾ ਤਾਂ ਧੋ ਦਿਆ ਕਰੂ, ਫੇਰ ਤੂੰ ਕਹਿ ਦਿਆ ਕਰੇਂਗੀ ਸਮਾਰ ਕੇ ਪੋਚੇ ਨੀ ਲਾਏ, ਐਸੇ ਗਾਰਾ ਕਰਿਆ ਪਿਆ।
ਨਾ ਫਿਰ ਜਦੋਂ ਬੇਬੇ ਜਮਾ ਨਾ ਲਾਈ ਪੋਚੇ, ਮੈਂ ਤਾਂ ਆ ਕੇ ਲਾ ਲੂੰਗੀ, ਮੈਂ ਚਾਰ ਦਿਨ ਹੀ ਲਾ ਕੇ ਆਉਣੇ, ਬਾਹਲੇ ਨਹੀਂ ਲਾ ਕੇ ਆਉਂਦੀ, ਜਾ ਆਉਣ ਦੇ ਮੈਨੂੰ। ਆਈ ਵਾਰ ਨਾ ਕਲੇਸ਼ ਨਾ ਪਾਇਆ ਕਰ ਜਦੋਂ ਮੈਂ ਛੁੱਟੀਆਂ 'ਚ ਜਾਣਾ ਹੁੰਦਾ।
ਭਾਈ ਨਾ ਜੇ ਮੈਂ ਜਾਵਾਂ ਤੂੰ ਭਾਈ ਮਗਰੋਂ ਵਗ ਜੀ, ਦੋ ਦਿਨ ਕਿੰਨੀ ਕੁ ਗੱਲ ਹੈਗੀ, ਮੈਂ ਤਾਂ ਦੋ ਮੈਂ ਦੋ ਦਿਨ ਹੀ ਲਾ ਕੇ ਆਊਂ।
ਕੀ ਗੱਲ ਭਾਈ? ਤੇ ਫਿਰ ਮੈਂ ਚਾਰ ਲਾ ਕੇ ਆਊਂ, ਮੈਂ ਕਿਹੜਾ ਮਹੀਨਾ ਲਾ ਕੇ ਆਊਂ?
ਮੈਂ ਤਾਂ ਹਜੇ ਤਿਆਰ ਹੋਣਾ ਸੀ, ਤੂੰ ਭਾਈ ਝੋਲਾ ਚੱਕੀ ਖੜੀ ਐ।
ਬੇਬੇ ਮੇਰੀ ਮਾਂ ਤਾਂ ਨਾ ਕਿੱਦਾਂ ਦੀ ਫੋਨ ਕਰੀ ਜਾਂਦੀ ਐ, ਮੈਂ ਆਖਿਆ ਜਦੋਂ ਛੁੱਟੀਆਂ ਮਿਲ ਗਈਆਂ ਉਹਦੀ ਆ ਜਾਊਂਗੀ, ਮੈਂ ਚਾਰ ਦਿਨ ਹੀ ਲਾ ਕੇ ਆਉਣੇ ਆ, ਕੋਈ ਮਹੀਨਾ ਵੀ ਦਿਨ ਨਹੀਂ ਲਾ ਕੇ ਆਉਂਦੀ।
ਮਹੀਨਾ ਵੀ ਤਾਂ ਭਾਈ ਨਹੀਂ ਲਾਉਣਾ, ਤੇਰੀ ਮਰਜ਼ੀ ਆ ਭਾਈ, ਦੇਖ ਲੈ ਤਿਆਰ ਤਾਂ ਮੈਂ ਹੋ ਰਹੀ ਹੈਗੀ, ਉਹ ਤੇਰੀ ਸਲਾਹ ਹੈਗੀ।
ਵਗ ਜਾ ਵਗ ਜਾ ਤੂੰ, ਬੇਬੇ ਤਾਂ ਕਹੀ ਜਾਊਗੀ, ਸਾਰੇ ਕੰਮ ਮੈਂ ਕਰਾ ਦਿਆ ਕਰੂੰਗਾ।
ਆ ਜਾ ਤੇਰਾ ਆ ਤੇਰਾ ਮੁੰਡਾ ਕਹੀ ਜਾਂਦਾ ਵਗ ਜਾ ਵਗ ਜਾ।
ਚੱਲ ਫਿਰ ਵਗ ਜਾ ਭਾਈ ਜੇ ਜਾਣਾ ਤਾਂ, ਚੱਲ ਕੋਈ ਨਾ, ਆਪੇ ਦੋਨੇ ਮਾਂ ਪੁੱਤ ਕੰਮ ਕਰ ਲਿਆ ਕਰਾਂਗੇ।
ਹਾਂ ਹਾਂ ਆਹੋ,
ਜਾ ਵਗ ਜਾ, ਜਾ ਪਾ ਲਾ ਭਾਈ।
ਚੱਲ ਮੈਂ ਇਹਦਾ ਪਾਉਣੀ ਆ ਸਮਾਨ ਜਿਹੜਾ ਰਹਿ ਗਿਆ।
ਬੇਬੇ ਤੂੰ ਤਾਂ ਐਵੇਂ ਨੰਨਾ ਪਾਈ ਜਾਨੀ ਐ, ਵਗ ਜਾਣ ਤੂੰ, ਮੈਂ ਕੰਮ ਮੈਂ ਕਰਾ ਦੂੰ, ਕੰਮ ਤੋਂ ਡਰੀ ਜਾਨੀ ਤੂੰ ਤਾਂ ਐਵੇਂ।
ਬੇ ਪੁੱਤ ਇੰਨਾ ਕੰਮ ਤੂੰ ਕਿੰਨਾ ਕੁ ਕਰਾ ਦੇਂਗਾ, ਆਪਣੇ ਘਰ ਦੇ ਕੰਮ ਦੇਖ ਕਿੰਨੇ ਨੇ, ਧਾਰਾਂ ਟੱਪਿਆਂ ਦਾ ਦੁੱਧ ਬਾਹਰ ਦਾ ਕੰਮ ਹੈ ਦੇਖ।
ਉਹ ਕੰਮ ਕਰੀ ਤਾਂ ਜਾਨਾ ਮੈਂ ਹੁਣ, ਹੋਰ ਕਿਵੇਂ ਕੰਮ ਕਰੂੰਗਾ?
ਚੱਲ ਕੋਈ ਨਾ, ਭਾਂਡੇ ਤਾਂ ਨੀ ਭਾਈ ਮਾਂਜਣ ਵਾਲੇ ਪਏ ਰਸੋਈ ਚ ਕਿਤੇ, ਮੈਂ ਦੇਖਾਂ ਤਾਂ ਹੁਣ ਵਗ ਜੂਗੀ ਪੇਕੀ।
ਭਾਂਡੇ ਮੈਂ ਮਾਂਜ ਦੂੰਗਾ, ਕੋਈ ਗੱਲ ਨਹੀਂ।
ਤੂੰ ਤਾਂ ਭਾਈ ਕਿਉਂ ਮਾਂਜ ਦੇਂਗਾ?
ਬੇਬੇ ਭਾਂਡੇ ਤਾਂ ਮਾਂਜ ਹੀ ਸਕਦੀ ਐ, ਬੇਬੇ ਦੇ ਹੁੰਦੇ ਤਾਂ ਦੇਖ ਲਾ, ਕਹਿੰਦਾ ਮੈਂ ਭਾਂਡੇ ਵੀ ਮਾਂਜ ਦੂੰ ਨਾ, ਮੇਰੇ ਹੁੰਦੇ ਤਾਂ ਦਾਲ ਸਬਜ਼ੀ ਮਸਾਂ ਚੀਰਨ ਲੱਗਿਆ ਕਿ ਮੇਰੀ ਮਾਂ ਦਾ ਕਰਕੇ ਚੀਰਦਾ, ਤੇ ਬੇਬੇ ਨੂੰ ਤੂੰ ਕਹਿੰਦਾ ਭਾਂਡੇ ਮਾਂਜ ਦੂੰ।
ਉਹ ਮੈਂ ਤਾਂ ਤੈਨੂੰ ਪੇਕੀ ਭੇਜਣ ਦਾ ਮਾਰਾ ਕੰਮ ਕਰਦਾ, ਮੈਂ ਕਿਹੜੇ ਕੰਮ ਕਰਦਾ ਸੀ ਕਮਲੀਏ?
ਅੱਛਾ ਤੂੰ ਮੇਰੇ ਮਦਦ ਕਰਦਾ।
ਹੋਰ ਹੁਣ ਮਦਦ ਕਿਵੇਂ ਕਰੂੰਗਾ?
ਦੇਖ ਹੁਣ ਬੇਬੇ ਨੂੰ ਕਹਿੰਦੇ, ਬੇਬੇ ਨਾਲ ਬੱਚਾ ਮੈਂ ਪੰਗੇ ਲੈ ਕੇ ਬੈਠੇ, ਦੇਖ ਮੈਂ ਇੱਕ ਧਾਰ ਵੀ ਕੱਢ ਜਾਣੀ ਆਂਗੀ।
ਉਹ ਕੋਈ ਨਹੀਂ ਕੋਈ ਨਹੀਂ, ਤੂੰ ਜਾਣਦੀ ਕਰਕੇ ਚਲਾ, ਕੰਮ ਤਾਂ ਆਪ ਹੀ ਹੁੰਦੇ ਰਹਿਣਗੇ।
ਆਹੋ ਚੱਲ ਐਂ ਕਰਦੀ ਆ ਫਿਰ ਇਹਨੂੰ ਔਖਾ ਹੋ ਜੂ, ਬੇਬੇ ਨੂੰ ਮੈਂ ਇੱਕ ਧਾਰ ਕੱਢਿਆ ਮੈਂ।
ਕਿੰਨਾ ਹੀ ਭਾਈ ਚੱਲ ਮਾਂ ਦੀ ਧੀਏ ਰੌਲਾ ਧਾਰ ਕੱਢੀ ਚੱਲ, ਕੁਛ ਕਰੀ ਚੱਲ, ਦਾਲ ਚਰਿਆ ਕੇ ਵਗ ਜਾ, ਭਾਵੇਂ ਦੀ ਕਿੰਨੇ ਕੰਮ ਕਰੀ ਚੱਲ, ਜਾਂ ਤਾਂ ਤੈਨੂੰ ਦਿੰਦੀ ਨਹੀਂ, ਜਾਊਂ ਤਾਂ ਮੈਂ ਭਾਵੇਂ ਕਿੰਨੀ ਤਿਆਰੀਆਂ ਕਰੀ ਚੱਲ, ਭੱਜੀ ਫਿਰ ਵੀ ਮੈਂ ਤਾਂ ਉਹਦੇ ਪੇਕੀ ਜਾਣਾ ਚਾਚ, ਮੈਂ ਜਾ ਕੇ ਦਿਖਾਉਂ ਤੈਨੂੰ, ਤੂੰ ਦੇਖੀ ਜਾ, ਜਮਾ ਨਹੀਂ ਜਾਣ ਦਿੰਦੀ।
ਲੈ ਮੁੰਡੇ ਨੇ ਫੋਨ ਕਰਤਾ, ਕਹਿੰਦਾ ਮੈਂ ਤਾਂ ਅੱਡੇ ਤੇ ਹੀ ਆਉਂਗਾ, ਇਹਨੂੰ ਲੈ ਜਾਨੀ ਅੱਡੇ ਤੱਕ, ਇੰਨਾ ਕੁ ਤਾਂ ਕਰ ਹੀ ਦੇਊਗਾ, ਪਿੰਡ ਤਾਂ ਨਹੀਂ ਛੱਡ ਕੇ ਆਉਂਦਾ। ਆ ਖੜਾ ਮੜਾ ਆ, ਆ ਕੇ ਕਰੀ ਕੰਮ। ਮੈਨੂੰ ਨਾ ਅੱਡੇ ਤੇ ਆਉਂਦਾ ਮੁੰਡਾ ਉਧਰੋਂ ਮਾਨਸਾ ਗਿਆ ਹੋਇਆ, ਉਹ ਕਹਿੰਦਾ ਬਾਈ ਅੱਡੇ ਤੇ ਚੜਾ ਜੂਗਾ।
ਉਹ ਹੁਣ ਐਡੀ ਛੇਤੀ ਕਾਹਲ ਹੋਈ ਪਈ ਹੈਗੀ?
ਤੇ ਕਾਲ ਤਾਂ ਹੁਣ ਹੋਈ ਪਈ ਆ, ਮੈਂ ਚਾ- ਚਾਰ ਦਿਨ ਤਾਂ ਲਾ ਕੇ ਆਉਣੇ ਹੈਗੇ, ਮੈਂ ਕਿਹੜਾ ਮਹੀਨਾ ਲਾ ਕੇ ਆਉਣੀ ਆ।
ਉਹ ਦੇਖ ਲੈ, ਤੇਰੇ ਵਾਸਤੇ ਮੈਂ ਸਾਰੇ ਕੰਮ ਕਰੀ ਜਾਣਾਗਾ।
ਕੋਈ ਨਹੀਂ ਬੇਬੇ ਨਾਲ ਮਾੜਾ ਮੋਟਾ ਮਾੜਾ ਮੋਟਾ ਕੰਮ ਬੇਬੇ ਨਾਲ ਕਰਾ ਦਿਆ ਕਰੀ, ਮੈਂ ਤੈਨੂੰ ਦੱਸਾਂ, ਐ ਕਰਿਓ ਦੋ ਦਿਨ
ਕੰਮ ਹੁਣ ਕਰਾਈ ਤਾਂ ਜਾਣਾ, ਹੋਰ ਕੰਮ ਕਿਵੇਂ ਕਰਾਉਂਗਾ?
ਚਾਰ ਦਿਨ ਪੋਚਿਆਂ ਵਾਲੀ ਪੁੱਛ ਲਈ, ਉਹ ਤਾਏ ਕੇ ਲੱਗੀ ਹੋਈ ਉਹਨੂੰ ਕਹਿਦੀ।
ਉਹ ਜੇ ਨਾ ਪੋਚਿਆਂ ਵਾਲੀ ਮਿਲੀ ਫਿਰ ਮੈਨੂੰ ਪੋਚੇ ਵੀ ਲਾਉਣੇ ਪੈਣਗੇ।
ਹਾਂ,
ਸਾਰੇ ਕੰਮ ਮੈਂ ਕਰ ਦੂੰ, ਕੋਈ ਗੱਲ ਨਹੀਂ।
ਮੇਰੇ ਕੰਨੋਂ ਕੁਛ ਮਰਜ਼ੀ ਕਰੀ, ਮੇਰੇ ਕੰਨੋਂ ਮੈਨੂੰ ਚੜਾਇਆ।
ਤੂੰ ਕੰਮਾਂ ਦਾ ਤਾਂ ਤੂੰ ਸੰਸਾ ਹੀ ਨਾ ਕਰ ਮੇਰੇ ਹੁੰਦੇ।
ਤੂੰ ਮੋਟਰਸਾਈਕਲ ਕੱਢ ਅੜਿਆ, ਮੋਟਰਸਾਈਕਲ ਕੱਢ ਛੇਤੀ ਲਿਆ ਮੋਟਰਸਾਈਕਲ, ਮੈਂ ਉਰੇ ਖੜੀ ਆਂ ਬਾਹਰ ਕੇ।
ਲੈ ਮੁੰਡਾ ਤਾਂ ਵਧੀਆ ਮੋਟਰਸਾਈਕਲ ਲਈ ਖੜਾ ਗਾ, ਚੱਲ ਭਾਈ।
ਬੇਬੇ ਤੂੰ ਕਿੱਧਰ ਚੜੀ ਜਾਂਦੀ ਹੈ? ਹਰਪ੍ਰੀਤ ਨੇ ਜਾਣਾ ਪੇਕੀ ਦਾ।
ਨਹੀਂ ਭਾਈ ਮੈਂ ਜਾਊਂਗੀ।
ਬੇਬੇ ਬੇਬੇ ਤੂੰ ਕਿੱਧਰ ਬੈਠੀ ਹੁੰਦੀ ਆ ਮੋਟਰਸਾਈਕਲ ਤੇ?
ਲੈ ਕਮਾਲ ਦੀ ਗੱਲ ਹੈ, ਜਾਣਾ ਤਾਂ ਹਰਪ੍ਰੀਤ ਨੇ, ਫੇਰ ਤੂੰ ਕਿੱਧਰ ਤੂੰ ਹੋਰ ਹੀ ਕਲੇਸ਼ ਕਰੀ ਜਾਂਦੀ ਹੈ।
ਨਹੀਂ ਭਾਈ ਮੈਂ ਜਾਊਂਗੀ, ਆਹੋ ਮੈਂ ਤਿਆਰ ਹੋਣੀ ਆ ਭਾਈ ਆ ਤੇ ਪਿੰਡ ਨੂੰ। ਨਹੀਂ
ਬੇਬੇ ਮੇਰਾ ਭਰਾ ਤਾਂ ਭਈ ਅੱਡੇ ਤੇ ਆਉਣ ਵਾਲਾ, ਥੱਲੇ ਉਤਰ ਮੋਟਰਸਾਈਕਲ ਤੋਂ, ਤੂੰ ਥੱਲੇ ਆ ਜਾ।
ਨਹੀਂ ਭਾਈ ਮੈਂ ਜਾਊਂਗੀ, ਲੈ ਦੇਖ ਲੈ ਕੇ ਮੈਂ ਜਾਊਂਗੀ।
ਤੂੰ ਜਾਵੇਂਗੀ? ਉਹ ਲੈ ਤੋਰ ਮੋਟਰਸਾਈਕਲ,
ਮੈਂ ਤਾਂ ਦੋਨਾਂ ਨੂੰ ਨਹੀਂ ਛੱਡ ਕੇ ਆਉਂਦਾ, ਤੁਸੀਂ ਕਲੇਸ਼ ਕਰਦੀ ਹੋ, ਕੋਈ ਗੱਲ ਹੈ ਇਹ?
ਨਹੀਂ ਭਾਈ,
ਉਹ ਤੂੰ ਤੋਰ ਲਾ ਮੋਟਰਸਾਈਕਲ, ਮੁੰਡਾ ਤੁਹਾਡੇ ਤੇ ਆਖੜਾ ਚੜ ਚੜ
ਤੋਰ ਲੈ ਤੋਰ ਲੈ, ਪਹਿਲਾਂ ਆਪ ਚ ਰਾਏ ਤਾਂ ਕਰ ਲਓ ਵੀ ਕਿਹਨੇ ਜਾਣਾ।
ਨਹੀਂ ਭਾਈ ਮੈਂ ਨਹੀਂ ਜਾਣ ਦਿੰਦੀ, ਨਹੀਂ ਨਹੀਂ ਭਾਈ ਕੰਮ ਦਾ ਨਹੀਂ ਲੋਟ ਆਉਂਦਾ ਘਰੇ, ਮੈਥੋਂ ਨਹੀਂ ਕੰਮ ਬਣਦੇ।
ਮਾਰੀ ਯਾਰ। ਬੇਬੇ ਬੇਬੇ ਨਾ ਆਵੇ, ਉਹ ਪੋਚਿਆਂ ਵਾਲੀ ਕਹਿਦਾ ਇਹਨੂੰ, ਪੋਚਿਆਂ ਵਾਲੀ ਆ ਜੂਗੀ ਜਿਹੜੀ ਤਾਏ ਕੇ ਲੱਗੀ ਹੋਈ ਐ।
ਪੋਚੇ ਵਾਲੀ ਕੋਈ ਨਹੀਂ ਆਉਂਦੀ ਭਾਈ, ਗੱਪ ਮਾਰ ਦਿੰਦੀਆਂ ਨੇ, ਉਹੀ ਕਹਿ ਦਿੰਦੀਆਂ ਨੇ।
ਆ ਮਾੜਾ ਬੈਗ ਫੜੀ, ਬੈਗ ਫੜ ਲੈ, ਮੈਨੂੰ ਚੜਨ ਦੇ।
ਲੈ ਉੱਤਰ ਭਾਈ ਥੱਲੇ।
ਨਹੀਂ ਬੇਬੇ ਲੈ ਦੱਸ, ਬੇਬੇ ਖਿੱਚੀ ਜਾਂਦੀਆਂ ਨੇ।
ਨਾ ਨਾ ਨਹੀਂ ਨਹੀਂ ਭਾਈ, ਨਾ ਨਾ ਉੱਤਰ
ਇੱਕ ਜਣੀ
ਲੈ ਗੱਲ
ਭਾਈ ਥੱਲੇ, ਨਹੀਂ ਨਹੀਂ।
ਜੋ ਕੀ ਹੋ ਗਿਆ?
ਬੂ ਲੈ ਰਾਜਵੀਰ ਆ ਗਈ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ
ਭੈਣ ਕਿੱਧਰੋਂ ਆ ਗਈ? ਲੈ
ਸਤਿ ਸ੍ਰੀ ਅਕਾਲ ਬਈ।
ਭਾਈ।
ਬਈ ਤੂੰ
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ।
ਨਾ ਮੈਂ ਤਾਂ ਛੁੱਟੀਆਂ ਦਾ ਕਰਕੇ ਆਈ ਸੀ, ਤੁਸੀਂ ਹੁਣ ਕਿੱਧਰ ਚੱਲੇ ਹੋ ਕਿ ਵਿਆਹ ਵੂ ਜਾਂਦੇ ਹੋ ਕਿਤੇ?
ਇਹ ਆਪਦੇ ਪੇਕੀ ਜਾਂਦੀ ਸੀ ਭਾਈ, ਮੈਂ ਆਪਦੇ ਪੇਕੀ ਜਾਂਦੀ ਹੈਗੀ।
ਭੈਣੇ ਤਾਂ ਕਲੇਸ਼ ਕਰੀ ਜਾਂਦੀਆਂ ਲੈ ਜਾਣ ਵਾਸਤੇ।
ਦੇਖ ਲਾ ਲੈ,
ਰਾਜਵੀਰ, ਮੈਂ ਬੇਬੇ ਨੂੰ ਆਖਿਆ ਮੈਨੂੰ ਚਾਰ ਦਿਨ ਲਾਉਣੇ ਆ ਕਰ ਬੇਬੇ ਚੜ ਚੱਲ, ਮੈਂ ਤਾਂ ਰਾਜਵੀਰ ਤੇ ਮੈਂ ਰਹਿ ਜਾਂਗੀ, ਤੂੰ ਵਗ ਜਾ,
ਨਾ ਭਾਈ ਮੈਂ ਨਹੀਂ ਜਾਂਦੀ, ਹੁਣ ਤਾਂ ਜਵਾਕੜੀ ਮਸਾਂ ਆਈ ਹੈ ਦੋ ਦਿਨ।
ਮੈਂ ਤਾਂ ਹੁਣ ਤੁਹਾਡੇ ਕਰਕੇ ਆਈ ਸੀਗੀ, ਤੁਸੀਂ ਆਪ ਜਾਂਦੇ ਹੋ।
ਲੈ ਹੁਣ ਭੈਣ ਤਾਂ ਆਈ ਹੈਗੀ, ਹੁਣ
ਵਗ ਜਾ ਹੁਣ।
ਨਾ ਭਾਈ ਮੈਂ ਨਹੀਂ ਹੁਣ ਜਾਂਦੀ,
ਕਾਹਦੇ ਵਾਸਤੇ ਜਾਣਾ ਹੈਗਾ?
ਹਾਂ
ਜਵਾਕੜੀ ਦੋ ਦਿਨ ਆਈ ਹੈਗੀ, ਹੁਣ ਮੈਂ ਵਗ ਜਾ ਹਾਂ ਤੇਰੇ ਨਾਨਕੀ।
ਲੈ ਫਿਰ ਮੈਂ ਮੈਂ ਤਾਂ ਉਹੀ ਗੱਲ ਆ, ਅਸੀਂ ਤਾਂ ਲੀੜੇ ਲੈ ਕੇ ਆਉਣੇ, ਅਸੀਂ ਤਾਂ ਮਾਨਸਾ ਜਾ ਕੇ ਆਉਣਾ ਦੋਨਾਂ ਨੇ, ਤੂੰ ਜਾਇਆ ਨਾਨਕੀ ਛੱਡਿਆ ਬੇਬੇ ਨੂੰ ਚੜਾ।
ਨਾ ਮੈਂ ਨਹੀਂ ਜਾਂਦੀ
ਲੈ ਫੜ ਰਾਜਵੀਰ ਝੋਲੇ, ਲੈ ਝੋਲੇ ਫੜ ਲੈ ਬੇਬੇ, ਬੈਠ ਬੈਠ ਮੋਟਰਸਾਈਕਲ ਤੇ, ਆ
ਚੱਲ ਬੇਬੇ ਹੁਣ ਤੂੰ ਬਾਹਲੀ ਮੈਂ ਜਾਣਾ ਮੈਂ ਜਾਣਾ, ਚੱਲ ਹੁਣ ਫਿਰ ਬਹਿ ਜਾ, ਆ ਜਾ।
ਨਹੀਂ ਭਾਈ ਮੈਂ ਨਹੀਂ ਜਾਂਦੀ ਹੁਣ, ਤੂੰ ਵਗ ਜਾ ਜੇ ਜਾਣਾ ਭਾਈ ਦੋ ਦਿਨ।
ਤੂੰ ਲੈ ਜਾ। ਕਿਆ ਮੈਂ ਤਾਂ ਵਗ ਜਾ, ਮੈਂ ਤਾਂ ਉਹੀ ਗੱਲ ਆ, ਮਸਾਂ ਆਈ ਆ ਕੁੜੀ।
ਨਾ ਤੂੰ ਵਗ ਜਾ, ਤੂੰ ਨਾ ਆਇਆ, ਅਸੀਂ ਅਸੀਂ ਦੋਨੇ ਮਾਮਾ ਧੀਆਂ ਰਹਿ ਜਾਂਗੇ।
ਹੁਣ ਦੋਨੇ ਕਹਿੰਦੀਆਂ ਅਸੀਂ ਨਹੀਂ ਜਾਣਾ ਭੈਣੇ, ਪਹਿਲਾਂ ਲੜੀ ਗਈਆਂ ਦੇਖ ਲੈ।
ਦੇਖ ਤੇਰੀ ਨਾ ਫਿਰ
ਇਹ ਤਾਂ ਬਈ ਅੜੀ ਕਰੀ ਜਾਂਦੀਆਂ ਉਹੀ। ਬੇਬੇ ਕਿਤੇ ਨਹੀਂ ਜਾਣਾ, ਹਰਪ੍ਰੀਤ ਤੂੰ ਵੀ ਕਿਤੇ ਨਹੀਂ ਜਾਣਾ, ਆ ਜਾਓ, ਮੈਂ ਤਾਂ ਹੁਣ ਤੁਹਾਡੇ ਮਾਰੀ ਆਈ ਹੈਗੀ।
ਚਲੋ ਰਹੋ ਫਿਰ, ਕਿਤੇ ਨਹੀਂ ਜਾਣਾ।
ਲੈ ਭਾਈ ਹੁਣ ਦੋਨਾਂ ਤੇ ਨਹੀਂ ਬਸ ਜਾਇਆ ਜਾਂਦਾ, ਦੋਨੀ ਰਹਿ ਗਏ, ਹੁਣ ਇੱਕ ਜਣੀ ਤਾਂ ਜਾ
ਮਸਾਂ ਦਾ ਭੈਣ ਆਈ ਆ ਵਿਚਾਰੀ।
ਆ ਫਿਰ
ਨਾ ਬੇਬੇ ਇਹ
ਆਉਂਦੀ, ਹੁਣ ਇਹ ਜਾ ਆਉਂਦੀ।
ਤੂੰ ਵਗ ਜਾ।
ਤਾਂ ਚੱਲ ਵਗ ਜੇ, ਤੂੰ ਕਿੱਧਰ ਝੋਲਾ ਚੱਕਿਆਗਾ? ਘਰ ਕੌਣ ਸਾਂਭੂਗਾ? ਸਿਆਣੀ ਬਿਆਣੀ ਆ, ਤੈਨੂੰ ਪਤਾ ਨਹੀਂ?
ਹੁਣ ਆਪਾਂ ਰਾਏ ਪਾ ਕੇ ਕੰਮ ਕਰ ਲਾਂਗੇ ਦੋਨੇ ਰਲ ਮਿਲ ਕੇ ਮਾਮਾ ਧੀਆਂ। ਹੁਣ ਇਹਨੂੰ ਚਾਰ ਦਿਨ ਲਾ ਆਉਂਦੇ ਆਦੇ ਪੇਕੀ।
ਆਹੋ ਹੁਣ ਮੈਂ ਆ ਗਈ, ਹੁਣ ਤਾਂ ਕਹਿਨੀ ਆ, ਉਹੀ ਵਿਚਾਰੀ ਦਾ ਲਹੂ ਪੀ ਜਾਨੀ ਆ।
ਨਹੀਂ ਬੇਬੇ, ਹੁਣ ਨਹੀਂ ਮੈਂ ਜਾਂਦੀ, ਹੁਣ ਤਾਂ ਮੈਂ ਤਾਂ ਰਹੂੰਗੀ। ਮੈਂ ਤਾਂ ਰਾਜਵੀਰ ਨੂੰ, ਮੈਂ ਤਾਂ ਇਹਨੂੰ ਕਿੱਦਾਂ ਦਾ ਫੋਨ ਕਰਿਆ, ਲੈ ਆਪਾਂ ਤਾਂ ਉਹੀ
ਹੁਣ ਨਹੀਂ ਭੈਣੇ ਜਾਂਦੀਆਂ, ਹੁਣ ਤਾਂ ਦੋਨੀ ਨਹੀਂ ਜਾਂਦੀਆਂ ਇਹ। ਇਹ ਤਾਂ ਇੰਨਾ ਕਲੇਸ਼ ਕਰੀ ਜਾਂਦੇ ਸੀ, ਕਾਟੋ ਕਲੇਸ਼ ਕਰਦੀਆਂ ਸੀਗੀਆਂ ਜਾਣ ਵਾਸਤੇ।
ਚੱਲ ਆ ਜਾ ਹਰਪ੍ਰੀਤ, ਚੱਲ ਬੇਬੇ ਸਾਗ ਤੋੜ ਕੇ ਲਿਆ ਸੀ ਤਾਂ ਸਾਗ ਖਾਵਾਂਗੀਆਂ।
ਗੱਲ ਸੂਟ ਲੈ ਕੇ ਆਉਣਾ, ਮੋਟੇ ਅਸੀਂ ਤਾਂ, ਮੈਂ ਨਹੀਂ ਜਾਂਦੀ ਜੁੰਦੀ। ਸਾਗ ਬਣਾਵਾਂਗੇ ਤੇ ਚਾਹ ਬਣਾਉਣੀ ਆ ਰਾਜਵੀਰ।
ਚੰਗਾ ਭਾਈ, ਚੱਲ ਭਾਈ।
ਭੈਣੇ
ਲਾ ਲੈ ਜਾ ਫੜ ਕੇ ਹਰਪ੍ਰੀਤ
ਲੈ ਫੜਾ ਰੇ,
ਮੇਰੀ ਗੱਲ ਸੁਣ ਭੈਣੇ, ਤੂੰ
ਆ ਸਮਾਨ ਜਾ ਸੋਡਾ।
ਨਿਆ ਫੜਾ ਦੇ ਪਰਸ ਜਾ ਵੀ।
ਦੇਖ ਲੈ ਭੈਣੇ ਕਿੰਨਾ ਕਲੇਸ਼ ਕਰਦੀਆਂ ਸੀਗੀਆਂ।
ਨਾ ਤੂੰ ਤਾਂ ਸਬਜੀ ਸੁਬਜੀ ਵੀ ਚੀਰੀ ਬੈਠਾ ਮੈਨੂੰ ਲੱਗਦਾ।
ਭੈਣੇ ਆ ਜਾ ਬਹਿ ਜਾ। ਉਹ ਮੈਂ ਤਾਂ ਨਾ ਸਬਜ਼ੀ ਵੀ ਚੀਰਨ ਲੱਗ ਗਿਆ ਸੀਗਾ।
ਅੱਛਾ
ਹਰਪ੍ਰੀਤ ਕਹਿੰਦੀ ਸੀ ਮੈਂ ਜਾਣਾ ਹੈ, ਤੇ ਬੇਬੇ ਹੁਣ ਇਹਨੂੰ ਜਾਣ ਨਹੀਂ ਦਿੰਦੀ ਸੀਗੀ। ਬੇਬੇ ਕਹਿੰਦੀ ਮੈਂ ਜਾਣਾ ਹੈ। ਇਹਦਾ ਬਾਹਲਾ ਕਲੇਸ਼ ਕਰਦੀਆਂ ਸੀਗੀਆਂ।
ਇਹਨਾਂ ਦਾ ਤਾਂ ਨਾ ਆਏ ਵਾਰੀ ਦਾ ਆਹੀ ਜੱਬ ਹੁੰਦਾ।
ਚਾਹ ਬਣਾ ਕੇ ਲਿਆਉਣੀ ਆ ਮੈਂ।
ਜੇ ਕਿਤੇ ਭੈਣੇ ਤੂੰ ਨਾ ਆਉਂਦੀ, ਇਹ ਤਾਂ ਹੁਣ ਮੈਂ ਦੱਸ ਕੀ ਕਰਦਾ, ਮੈਂ ਤਾਂ ਵਿਚਾਲੇ ਫਸ ਗਿਆ ਸੀਗਾ ਉਧਰੋਂ।
ਬਣਾ ਲਿਆ ਬਣਾ ਲਿਆ। ਨਾ ਹਰਪ੍ਰੀਤ ਤਾਂ ਚੱਲ ਜਾਂਦੀ ਸੀ, ਆ ਬੇਬੇ ਸਿਆਣੀ ਬਣੀ, ਇਹਨੇ ਵੀ ਨਾਲ ਝੋਲਾ ਚੱਕ ਰੱਖਿਆ ਇਸ ਵੇਲੇ।
ਉਹ ਬੇ- ਮੈਂ ਮੋਟਰਸਾਈਕਲ ਤਾਂ ਹਰਪ੍ਰੀਤ ਨੂੰ ਚੜਾਉਣ ਵਾਸਤੇ ਕੱਢਿਆ ਸੀਗਾ ਤੇ ਬੈਠੀ ਬੈਠੇ ਮੱਲੋਂ ਮੱਲੀ ਬੇਬੇ ਲੈ, ਤਾਂ ਮੈਂ ਕੀ ਕਰਾਂ?
ਅੱਛਾ ਲੈ ਵੀ ਤੁਸੀਂ ਬਾਰੀ ਨਾ ਵਗ ਜਾਓ, ਲੜਦੀਆਂ ਕਾਹਦੀ ਖਾਤਰ?
ਨਾਲੇ ਬੇਬੇ ਸਿਆਣੀ ਬੈਣੀ ਐ ਕੋਈ, ਉਹ ਤਾਂ ਉਹ ਤਾਂ ਚੱਲ ਛੁੱਟੀਆਂ ਦਾ ਲਾਲਚ ਹੁੰਦਾ ਉਹ ਤਾਂ ਹਰਪ੍ਰੀਤ ਨੂੰ, ਇਹਨੂੰ ਪਤਾ ਨਹੀਂ ਕਿਹੜੀ ਗੱਲ ਦਾ ਲਾਲਚ ਹੈ, ਇਹ ਵੀ ਨਾਲ ਹੀ ਚੁੰਨੀ ਚੱਕਰ ਤਿਆਰ ਹੋ ਜਾਂਦੀ ਐ।
ਅੱਛਾ ਲੈ ਬੇਬੇ ਨੂੰ ਛੁੱਟੀਆਂ ਦਾ ਕੀ ਆ, ਬੇਬੇ ਤਾਂ ਕਦੋਂ ਮਰਜ਼ੀ ਵਗ ਜਾ ਕਰੇ।
ਬੇਬੇ ਭੈਣੇ ਇਹ ਗੱਲਾਂ ਕਿੱਥੇ ਸਮਝਦੀ ਐ?
ਦੇਖ ਬਈ, ਮੈਨੂੰ ਐ ਸੀ, ਮੈਂ ਐ ਕਰਦੀ ਸੀ ਤਾਂ ਹੀ ਮੈਨੂੰ ਪਤਾ ਸੀ। ਇਹਨੇ ਰਾਜਵੀਰ ਨੇ ਮੈਨੂੰ ਫੋਨ ਕੀਤਾ ਸੀ ਵੀ ਮੈਂ ਆਉਂਗੀ। ਮੈਂ ਕਿਹਾ ਚਾਰ ਦਿਨ ਪਹਿਲਾਂ ਮੈਂ ਲਾ ਆਉਂਦੀ ਆ, ਬੇਬੇ ਫੇਰ ਵਗ ਜੂ, ਅਸੀਂ ਦੋਨੇ ਰਹਿ ਲਾਂਗੀਆਂ।
ਉਹ ਮੈਨੂੰ ਨਹੀਂ ਪਤਾ ਫੋਨ ਕੀਤਾ ਸੀ ਜਾਂ ਨਾ ਕੀਤਾ ਸੀ।
ਆ ਤੂੰ ਰਾਜਵੀਰ ਨੂੰ ਪੁੱਛ ਲੈ।
ਜੇ ਕਿਤੇ ਰਾਜਵੀਰ ਨਾ ਅੱਜ ਆਉਂਦੀ, ਅੱਜ ਆਪਣੇ ਤਾਂ ਪਤਾ ਨਹੀਂ ਕਿੱਡਾ ਕਲੇਸ਼ ਹੋ ਜਾਂਦਾ ਘਰੇ।
ਨਾ
ਆਉਣਾ ਤਾਂ ਹਜੇ ਮੈਂ ਠਹਿਰ ਕੇ ਸੀਗਾ, ਉਹ ਚਾਣ ਚੱਕ ਕੇ ਮੈਨੂੰ ਆਉਣਾ ਪੈ ਗਿਆ। ਮੈਂ ਕਿਹਾ ਚੱਲ ਮੈਂ ਹੁਣ ਜਾਇਆ ਨਹੀਂ, ਮੇਰੇ ਸਾ ਮੇਰੇ ਵੀ ਗਾਹਾਂ ਨਣਦ ਨੇ ਆਉਣਾ ਸੀਗਾ, ਮੈਨੂੰ ਵੀ ਐ ਹੋਗਾ ਵੀ ਪਹਿਲਾਂ ਜਾ ਆਵਾਂ।
ਆ ਛੁੱਟੀਆਂ ਨੇ ਸਾਰਿਆਂ ਨੇ ਪੰਗਾ ਪਾ ਰੱਖਿਆ, ਛੁੱਟੀਆਂ ਨੇ
ਤੇ ਹੋਰ
ਦੇਖ, ਜੇ ਤਾਂ ਕੋਈ ਕਿਸੇ ਦਾ ਕਰਦਾ ਨਹੀਂ ਫਿਰ ਤਾਂ ਅਗਲਾ ਐਂ ਕਹਿੰਦਾ ਵੀ ਭਰਜਾਈਆਂ ਕਰਦੀਆਂ ਨਹੀਂ।
ਤਾਂ, ਸਰਦੀ ਦੀਆਂ ਛੁੱਟੀਆਂ ਨੇ।
ਹੁਣ ਜੇ ਮੈਂ ਰਾਜਵੀਰ ਦਾ ਕਰਦੀ ਆ, ਮੈਂ ਬੇਬੇ ਨੂੰ ਕਹਿੰਦੀ ਆ, ਤੂੰ ਵਗ ਜਾ ਰਾਜਵੀਰ ਆਈ ਤੋਂ ਮੈਂ ਨਹੀਂ ਜਾਂਦੀ, ਤਾਂ ਬੇਬੇ ਨਹੀਂ ਜਾਂਦੀ।
ਚੱਲ ਕੋਈ ਨਹੀਂ, ਫਿਰ ਤੈਨੂੰ ਤਾਂ ਨਹੀਂ ਅਸੀਂ ਕਹਿੰਦੇ, ਅਸੀਂ ਤਾਂ ਬੇਬੇ ਦੀ ਕਸੂਰ ਕੱਢਦੇ ਆ।
ਹਾਂ ਹਾਂ,
ਹੁਣ ਤੂੰ ਫਿਰ ਵਗ ਜਾ, ਤੂੰ ਵਗ ਜਾ, ਜੇ ਬੇਬੇ ਤਾਂ ਨਹੀਂ ਆਈ ਤੂੰ ਵਗ ਜਾ ਪਰੇ।
ਕਿਉਂ ਮੈਂ ਮਾੜੀ ਕਹਾਉਣਾ? ਅਗਲੀਆਂ ਲੋਕ ਕੁੜੀਆਂ ਮਿਹਣੇ ਦਿੰਦੀਆਂ, ਅਗਲਾ ਐਂ ਕਹਿੰਦਾ ਜਦੋਂ ਕੁੜੀ ਆਈ, ਜਦੋਂ ਕੁੜੀ ਘਰੇ ਆਈ ਉਦੋਂ ਤੂੰ ਝੋਲਾ ਚੱਕ ਕੇ ਤੁਰ ਗਈ ਸੀ।
ਲੈ ਕਰ ਲੈ ਗੱਲ ਭੈਣੇ।
ਨੀ
ਭੈਣੇ ਲੈ ਹੁਣ ਮੈਂ ਤਾਂ ਗਾਜਰਾਂ ਵੱਢੀ ਬੈਠਾ, ਕੋਈ ਚੱਜ ਦੀ ਸਬਜ਼ੀ ਤਾਂ ਬਣਾਈਏ, ਭੈਣ ਆਈ ਐ।
ਚੱਲ ਗਾਜਰਾਂ ਕੀ ਮਾੜੀਆਂ ਨੇ,
ਤੂੰ ਐਂ ਕਰ, ਅੱਡੇ ਤੋਂ ਜਾ ਕੇ ਮਟਰ ਪਨੀਰ ਲਿਆ, ਅਸੀਂ ਤਾਂ ਵਧੀਆ ਰੋਟੀ ਖਾਵਾਂਗੇ ਸਬਜ਼ੀ।
ਚੰਗਾ ਭੈਣੇ, ਮੈਂ ਤੇਰੇ ਵਾਸਤੇ ਵਧੀਆ ਸਬਜ਼ੀ ਲਿਆਉਣਾ।
ਚੱਲ
ਤੂੰ
ਚੱਲ ਲੈ ਆ ਬਈ।
ਆ
ਤਾਂ ਸਾਡਾ ਕਲੇਸ਼ ਹੀ ਮੁਕਾਤਾ, ਜੇ ਤੂੰ ਕਿਤੇ ਨਾ ਆਉਂਦੀ ਪਤਾ ਨਹੀਂ ਕਿੰਨਾ ਕੁ ਸਾਡੇ ਘਰੇ ਕਲੇਸ਼ ਹੁੰਦਾ।
ਜੇ ਜਦੋਂ ਇਹ ਐਂ ਕਰਦੀਆਂ ਹੁੰਦੀਆਂ ਨੇ ਨਾ, ਮੈਨੂੰ ਮਾੜਾ ਜਿਹਾ ਫੋਨ ਕਰ ਦਿਆ ਕਰ, ਮੈਂ ਤਾਂ ਉਦੀ ਆ ਜਾ ਕਰੂੰਗੀ।
ਚੱਲ ਤੂੰ ਐਂ ਕਰੀ, ਅੱਡੇ ਤੇ ਜਾਣਾ ਤਾਂ ਹੈਗਾ, ਸਮੋਸੇ ਫੜ ਲਈ, ਰੋਟੀ ਠਹਿਰ ਕੇ ਬਣਾ ਲਾਂਗੇ।
ਚੱਲ ਚੰਗਾ ਭੈਣੇ, ਮੈਂ ਅੱਡੇ ਤੋਂ ਸਮਾਨ ਲਿਆਉਣਾ ਤੇਰੇ ਵਾਸਤੇ ਖਾਣ ਪੀਣ ਵਾਲਾ।
ਜਾ ਤੂੰ ਐਂ ਕਰ ਰਾਜਵੀਰ, ਤੂੰ ਚੱਲ ਬੇਬੇ ਕੋਲੇ, ਬੇਬੇ ਨਾਲ ਗੱਲਾਂ ਕਰ, ਮੈਂ ਚਾਹ ਕਰਕੇ ਲੈਣੀ।
ਠੀਕ ਆ ਬਈ ਚੰਗਾ।
ਅਸੀਂ ਕਾਹਨੂੰ ਲੜਦੀਆਂ ਹੂੰ, ਸਾਡਾ ਤਾਂ ਇਹੀ ਜੱਬ ਸੀ। ਮੈਂ ਕਿਹਾ ਚੱਲ ਤੂੰ ਆਏਗੀ ਤੇ ਬੇਬੇ ਨੂੰ ਪਹਿਲਾਂ ਭੇਜ ਦਾਨੀ ਆ ਮੈਂ।
ਨਹੀਂ ਬੇਬੇ ਤਾਂ ਨਾ ਉਹੀ ਰੀਸ ਨਾਲ ਹੀ ਝੋਲਾ ਚੱਕ ਲੈਂਦੀ ਆ, ਮੈਨੂੰ ਪਤਾ ਬੇਬੇ ਦਾ ਸਭ।
ਹਾਂ ਮੈਂ ਵਗ ਜਾਨੀ ਆ। ਨਾ ਬੇਬੇ ਨਾਲ ਤੂੰ ਗੱਲ ਕਰੀ ਨਹੀਂ ਸੀ ਮੈਂ ਆਉਂਗੀ?
ਬੇਬੇ ਨੂੰ ਦੱਸਿਆ ਤਾਂ ਸੀਗਾ ਮੈਂ।
ਫਿਰ ਬੇਬੇ ਨੂੰ ਵੀ ਆਈ ਸੀ ਵੀ ਰਾਜਵੀਰ ਠਹਿਰ ਕੇ ਆਊਗੀ।
ਤਾਂ ਹੀ ਬੇਬੇ ਜਾਂਦੀ ਸੀ।
ਨਾ ਚੱਲ ਮੈਂ ਤਾਂ ਠਹਿਰ ਕੇ ਆਉਣਾ ਹੋਵੇ ਭਾਵੇਂ ਹੁਣ ਆਉਣਾ ਹੋਵੇ, ਬੇਬੇ ਤਾਂ ਚੱਲ ਅੱਗੇ ਪਿੱਛੇ ਕਦੇ ਮਰਜ਼ੀ ਵਗ ਜੇ, ਵੀ ਐ ਜ਼ਰੂਰੀ ਤਾਂ ਨਹੀਂ ਵੀ ਛੁੱਟੀਆਂ 'ਚ ਹੀ ਜਾਣਾ।
ਹਾਂ ਲੈ, ਬੇਬੇ ਤਾਂ ਹੀ ਕਰਦੀ ਹੁੰਦੀ ਆ ਬਈ ਮੇਰੇ ਨਾਲ। ਨਾ ਮੈਂ ਬੇਬੇ ਤੋਂ ਨਾ, ਹਾਂ ਮੈਂ ਨਾ ਇਹ ਵੀ ਕਹਤਾ ਸੀ ਤੇਰੇ ਬਾਈ ਨੂੰ ਵੀ ਚੱਲ ਪੋਚਿਆਂ ਵਾਲੀ ਵੀ ਤਾਏ ਕੇ ਲੱਗੀ ਹੋਈ ਆ, ਉਹਨੂੰ ਸੱਦ ਲਈ।
ਬੇਬੇ ਤਾਂ ਨਾ ਤੇਰੀ ਖਤ ਕਰਦੀ ਐ। ਚੱਲ ਕੋਈ ਨਹੀਂ, ਸਿਆਣੀ ਬਿਆਣੀ ਉਹੀ ਗੱਲ। ਤੇ ਫੇਰ ਲੈ ਹੁਣ ਜੇ ਆਹ ਦੋਨੇ ਵਗ ਜਾਂਦੀਆਂ, ਘਰੇ ਕੌਣ ਸੀਗਾ?
ਹਾਂ, ਘਰੇ ਕਿਹਨੇ ਹੋਣਾ ਸੀ? ਬੇਬੇ ਤਾਂ ਉਹੀ ਗੱਲ, ਮੈਨੂੰ ਮੋਟਰਸਾਈਕਲ ਤੋਂ ਖਿੱਚ ਕੇ ਡੇਗ ਹੀ ਦੇਣਾ, ਮੈਂ ਤਾਂ ਲੱਤ ਤੋੜ ਦਿੰਦੀ ਬੇਬੇ।
ਚੱਲ ਕੋਈ ਨਾ, ਤੁਸੀਂ ਤਾਂ ਬਾਹਲਾ ਜਲੂਸ ਕੱਢ ਦਵੋ, ਬਣਾ ਲਾ ਚਾਹ ਚੰਗਾ।
ਚੱਲ ਕੋਈ ਨਹੀਂ, ਚੱਲ ਮੈਂ ਲਿਆਉਣੀ ਆ ਚਾਹ ਬਣਾ ਕੇ, ਤੇਰਾ ਬਾਈ ਪਿਆ ਹੋਣਾ ਥੱਲੇ।
ਜਾਨੀ ਆ ਮੈਂ ਬੇਬੇ ਕੋਲੇ।
ਕੁੜੇ ਰਾਜਵੀਰ ਆ ਜਾ, ਕੋ ਹੁਣ ਇੱਥੇ ਗੱਲਾਂ ਕਰੀ ਜਾਵੇਂਗੀ?
ਆ ਗਈ ਬੇਬੇ।
ਹਰਪ੍ਰੀਤ ਮੇਰੇ ਨਾਲ ਵੀ ਕੋਈ ਚਾਰ ਗੱਲਾਂ ਕਰ ਲਾ ਭਾਈ।
ਹਰਪ੍ਰੀਤ ਨਾਲ ਵੀ ਕਰਨੀਆਂ ਪੈਂਦੀਆਂ ਬੇਬੇ। ਮੇਰੀ ਗੱਲ ਸੁਣ, ਬਗਾਨੀ ਧੀ ਆ, ਐਂ ਕਹੂਗੀ ਵੀ ਉਹੀ ਗੱਲ ਆਪਦੇ ਮਾਂ ਦੀ ਅੱਗੇ ਪਿੱਛੇ ਫਿਰਦੀ ਰਹਿੰਦੀ ਆ, ਮੈਨੂੰ ਤਾਂ ਪੁੱਛਦੀ ਨਹੀਂ। ਇਹ ਤਾਂ ਮੇਰਾ ਇੰਨਾ ਕਰਦੀ ਆ ਬੇਬੇ, ਐਂ ਤਾਂ ਹੁਣ ਕਿਹਾ ਵੀ ਨਹੀਂ ਜਾਂਦਾ ਬਗੈਰ ਗੱਲ ਤੋਂ।
ਘਰ ਦੀ ਤਾਂ ਭਾਈ ਹੈਗੀ ਹੈਗੀ। ਉਹ ਆਏ ਰਾਜਵੀਰ, ਜੇ ਕੁੜੇ ਦੋ ਕੁ ਮਿੰਟ ਤੂੰ ਹਜੇ ਨਾ ਆਉਂਦੀ ਤਾਂ ਮੈਂ ਵਗ ਜਾਂਦੀ ਬੂ, ਫਿਰ ਤੂੰ ਮੇਰੇ ਮਗਰੋਂ ਕੱਲੀ ਰਹਿੰਦੀ ਹਨਾ, ਤੇਰਾ ਜੀ ਲੱਗ ਜਾਂਦਾ?
ਲੈ ਮੇਰਾ ਜੀ ਕੀ ਲੱਗ ਜਾਂਦਾ ਬੇਬੇ, ਮੈਂ ਤਾਂ ਆਪ ਫਿਰ ਉਹੀ ਗੱਲ ਚੱਕ ਕੇ ਝੋਲਾ ਵਾਪਸ ਮੁੜ ਜਾਂਦੀ।
ਲੈ ਕੁੜੇ ਫਿਰ ਆਏ ਤਾਂ ਹੁਣ ਹਰਪ੍ਰੀਤ ਤਾਂ ਹੈਗੀ ਸੀ ਘਰੇ, ਤੇਰਾ ਬਾਈ ਸੀ ਘਰੇ।
ਬੇਬੇ ਤੁਸੀਂ ਦੋਨੇ ਕਾਹਤੋਂ ਤਿਆਰ ਹੁੰਨੀਆਂ ਹੁੰਨੀਆਂ ਵੀ ਜੇ ਤੈਨੂੰ ਐਂ ਪਤਾ ਹਰਪ੍ਰੀਤ ਜਾਂਦੀ ਆ, ਤੂੰ ਰਹਿ ਜਾ ਦੋ ਦਿਨ ਠਹਿਰ ਕੇ ਵਗ ਜੀ ਵੀ।
ਠਹਿਰ ਕੇ ਤਾਂ ਭਾਈ ਮੈਂ ਵਗ ਜਾ, ਮੈਨੂੰ ਤਾਂ ਕੋਈ ਇੰਨਾ ਜਾਣਦਾ ਵੀ ਨਹੀਂ ਉਹ ਹੁੰਦਾ, ਮੈਂ ਤਾਂ ਭਲਾ ਕਿਦੋਂ ਵਗ ਜਾ। ਚੱਲ ਉਹਦੇ ਤਾਂ ਜਵਾਕਾਂ ਨੂੰ ਛੁੱਟੀਆਂ ਮਿਲਦੀਆਂ ਨੇ, ਮੇਰੇ ਕਿਹੜਾ ਕੋਈ ਜਵਾਕ ਨੂੰ ਛੁੱਟੀ ਮਿਲਣੀ ਆ।
ਅੱਛਾ,
ਤੇ ਮੈਂ ਤੇ ਮੈਨੂੰ ਤਾਂ ਹੁਣ ਆਏ ਹੋ ਜਾਂਦਾ ਕਿਤੇ ਹਰਪ੍ਰੀਤ ਵਗ ਜਾਂਦੀ ਆ, ਮੇਰਾ ਤਾਂ ਘਰੇ ਨਾ ਵੱਡਿਆ ਜੀ ਨਹੀਂ ਲੱਗਦਾ ਜਮਾ, ਮੈਨੂੰ ਤਾਂ ਘਰ ਖਾਣ ਆਉਂਦਾ ਕੱਲੀ ਨੂੰ, ਮੈਂ ਤਾਂ ਫਿਰ ਬਹਾਨੇ ਨਾਲ ਹਾਰ ਕੇ ਲੜ ਕੇ ਵਗ ਜਾਂਦੀ ਆ।
ਹਾਂ ਤਾਂ ਮੈਂ ਸੋਚਦੀ ਸੀ। ਬੂ ਮੈਂ ਮਰ ਜਾ। ਲੈ ਬਹਾਨੇ ਨਾਲ ਕਿਉਂ ਲੜ ਕੇ ਜਾਂਦੀ ਆ? ਉਹਦੇ ਪੁੱਠੀ ਜੱਚ ਜਾਂਦੀ ਆ ਦਿਮਾਗ 'ਚ ਵੀ ਖਬਰ ਆ ਬੇਬੇ ਮੇਰੀ ਖਹਿ ਕਰਦੀ ਆ। ਤੂੰ ਉਹਨੂੰ ਦੱਸ ਦਿਆ ਕਰ ਵੀ ਭਾਈ ਮੇਰਾ ਮਗਰੋਂ ਜੀ ਨਹੀਂ ਲੱਗਦਾ ਕੱਲੀ ਦਾ।
ਜੀ ਫਿਰ ਮੇਰਾ ਲੱਗਦਾ ਹੀ ਨਹੀਂ ਇਸ ਗੱਲ ਦਾ ਕਿ ਮੈਂ ਤੈਨੂੰ ਸੱਚੀ ਗੱਲ ਦੱਸਤੀ ਵੀ ਭਾਈ ਮੇਰਾ ਜੀ ਨਹੀਂ ਲੱਗਦਾ। ਕਾਹਨੂੰ ਤਾਂ ਮੈਂ ਉਹ ਜਾਣਾ ਸੀ, ਕਾਹਨੂੰ ਮੈਂ ਉਹਦੇ ਨਾਲ ਲੜਾਈਆਂ ਕਰਦੀ ਸੀ। ਮੈਨੂੰ ਤਾਂ ਐਂ ਸੀ ਮੈਂ ਕਿਹਾ ਚੱਲ ਇਹ ਵਗ ਜੂ, ਦੋ ਦਿਨ ਮੈਂ ਲਾ ਆਉਂਗੀ, ਇੰਨੇ ਆ ਜੂਗੀ ਚੱਲ ਪਿੰਡੋਂ।
ਦੇਖ ਲੈ ਬੇਬੇ, ਤੁਹਾਡਾ ਤਾਂ ਮੋਹ ਪਿਆਰ ਵੀ ਬੱਲੇ ਹੀ ਆ, ਸਮਝ ਹੀ ਨਹੀਂ ਆਉਂਦੀ ਵੀ ਮੋਹ ਕਰਦੇ ਹੋ ਕਿ ਖਤ ਕਰਦੇ ਹੋ ਕਿ ਬੈਰ ਕੱਢਦੇ ਹੋ, ਮੈਨੂੰ ਤਾਂ ਤੁਹਾਡੀ ਸਮਝ ਹੀ ਨਹੀਂ ਆਉਂਦੀ ਗੱਲ ਦੀ।
ਨਹੀਂ ਮੋਹ ਹੀ ਕਰਦੇ ਆ ਪੁੱਤ, ਮੋਹ ਜੀ ਫੇਰ ਹੀ ਮੈਂ ਜਾਂਦੀ ਸੀ, ਫੇਰ ਹੀ ਸੀ ਮੇਰਾ ਜੀ ਕ- ਕਰਦਾ ਵੀ ਮੇਰਾ ਭਾਈ ਘਰੇ ਜੀ ਨਹੀਂ ਲੱਗਣਾ।
ਤੂੰ ਐਂ ਕਰਿਆ ਕਰ ਬੇਬੇ, ਮੇਰੀ ਗੱਲ ਸੁਣ, ਅਗਲੇ ਦਿਨ ਨਾ ਉਹੀ ਗੱਲ ਚਿੱਤ ਚ ਐਂ ਗੱਲ ਜਾਂਦੀ ਹੈ, ਜਦੋਂ ਹਰਪ੍ਰੀਤ ਪੇਕੀ ਜਾਂਦੀ ਹੁੰਦੀ ਹੈ ਨਾ, ਤੂੰ ਮੇਰੇ ਕੋਲੇ ਆ ਜਾ ਕਰ ਦੋ ਦਿਨ, ਇਹਨੂੰ ਜਾਣ ਦੇ ਦਿਆ ਕਰ।
ਜਾਂਦ ਮੈਂ ਤਾਂ ਕੁਛ ਨਹੀਂ ਕਹਿੰਦੀ, ਭਾਵੇਂ ਵਗ ਜਾ ਕਰੇ, ਭਾਵੇਂ ਦਸ ਦਿਨ ਲਾਇਆ ਕਰ, ਚੱਲ ਕੰਮ ਆਇਆ ਕੰਮ ਤਾਂ ਚੱਲ ਪੋਚੇ ਵਾਲੀ ਉਹ ਲਾ ਜਾਂਦੀ ਆ।
ਨਹੀਂ ਫਿਰ ਮੈਨੂੰ ਸੱਦ ਲਿਆ ਕਰ ਇੱਥੇ।
ਬੇਬੇ ਪੋਚਿਆਂ ਦਾ ਤਾਂ ਮੈਂ ਰੌਲਾ ਹੀ ਮੁਕਾਤਾ ਸੀ, ਕਹਿਤਾ ਸੀ ਵੀ ਜਿਹੜੀ ਤਾਏ ਕੇ ਲੱਗੀ ਹੋਈ ਹੈ ਨਾ ਚਾਰ ਦਿਨ ਉਹ ਪੋਚੇ ਲਾ ਜੂਗੀ। ਮੈਨੂੰ ਨਾ ਰਾਜਵੀਰ ਨੇ ਆ ਪੁੱਛ ਲੈ ਰਾਜਵੀਰ ਨੂੰ ਜੇ ਤੈਨੂੰ ਨਹੀਂ ਯਕੀਨ, ਭਈ ਫੋਨ ਕਰਿਆ ਸੀ ਨਾ ਤੈਂ ਵੀ ਮੈਂ ਤਾਂ ਮਗਰੋਂ ਆਉਂਗੀ।
ਫੋਨ ਵੀ ਕਰਿਆ ਸੀ। ਦੇਖ ਮੇਰੀ ਗੱਲ ਸੁਣ, ਗੱਲਾਂ ਤੇਰੀਆਂ ਵੀ ਸਹੀ ਆ, ਬੇਬੇ ਦੀਆਂ ਵੀ ਸਹੀ ਆ।
ਹਾਂ,
ਰੌਲਾ ਪੋਚੇ ਦਾ ਤੇ ਗੋਹੇ ਕੂੜੇ ਵਾਲੀ ਦਾ ਨਹੀਂ ਹੈਗਾ, ਰੌਲਾ ਤਾਂ ਵਿੱਚੋਂ ਹੋਰ ਹੀ ਐ।
ਕੀ ਰੌਲਾ ਹੋਰ?
ਹੋਰ ਰੌਲਾ ਆਏ ਆ, ਬੋਲ ਕੇ ਤਾਂ ਦੱਸਦੀ ਨਹੀਂ ਹੈਗੀ, ਨਾ ਤਾਂ ਇਹਦਾ ਇਹੀ ਗੱਲ ਮੋਹ ਦਾ ਪਤਾ ਲੱਗੇ, ਨਾ ਇਹਦੇ ਗੁੱਸੇ ਦਾ ਪਤਾ ਲੱਗੇ।
ਬੇਬੇ?
ਮੇਰਾ ਜੀ ਜੀ ਨਹੀਂ ਲੱਗਦਾ ਪੁੱਤ, ਸੱਚੀ ਗੱਲ ਮੈਂ ਦੱਸਦੀ ਆ ਤੈਨੂੰ, ਮੈਨੂੰ ਤਾਂ ਜਮਾ ਮਗਰੋਂ ਘਰ ਖਾਣ ਆਉਂਦਾ ਕਿ ਤੂੰ ਪੇਕੀ ਵਗ ਜਾਂਦੀ ਆ ਆਪਦੇ।
ਤੇ ਫੇਰ ਬੇਬੇ ਤੂੰ ਸਿੱਧਾ ਦੱਸ ਦਿੰਦੀ ਪਹਿਲਾਂ, ਆਪਾਂ ਉਹੀ ਗੱਲ ਕਿਸੇ ਨੂੰ ਹੋਰ ਸੱਦ ਲੈਂਦੀ, ਤੂੰ ਮਾਸੀ ਨੂੰ ਸੱਦ ਲੈਂਦੀ, ਮਾਮੀ ਨੂੰ ਸੱਦ ਲੈਂਦੀ।
ਨਹੀਂ ਨਾਲ ਹੀ ਲੈ ਜਾ ਕਰ ਪੇਕੀ, ਇਹ ਕੀ ਪੈਰ ਲਤੜਦੀ ਆ ਕਿਸੇ ਦੇ?
ਪੈਰ ਤਾਂ ਨਹੀਂ ਲੱਤਰਦੀ, ਮੇਰੀ ਮਾਂ ਤਾਂ ਬਥੇਰਾ ਕਹਿੰਦੀ ਏ ਵੀ ਤੇਰੀ ਸੱਸ ਨੂੰ ਵੀ ਨਾਲ ਹੀ ਲੈ ਆਇਆ ਕਰ।
ਵਧੀਆ ਸੋਹਣੀਆਂ ਲੱਗਿਆ
ਉਹ ਤਾਂ ਮੈਂ
ਫੇਰ ਤੂੰ ਐ ਕਰ ਬੇਬੇ, ਜਦੋਂ ਰਾਜਵੀਰ ਆ ਕੇ ਬਾਗੀ ਨਾ, ਹੁਣ ਇਹ ਤਾਂ ਚਾਰ ਦਿਨਾਂ ਨੂੰ ਜਾਊਗੀ, ਫਿਰ ਇਹਦੀ ਨਣਦ ਆਊਗੀ, ਤੂੰ ਮੇਰੇ ਨਾਲ ਹੀ ਵਗ ਚੱਲੀ।
ਕਰੂੰਗਾ ਦੋਨੇ ਨੌ ਸੱਸ। ਆਹੋ, ਇਹਨੂੰ ਭਾਈ ਨਾਲ ਹੀ ਲੈ ਜਾ ਕਰ ਜਿੱਥੇ
ਚੱਲ ਲੈ ਚੱਲੀ ਪੁੱਤ, ਫਿਰ
ਹਾਂ,
ਜਾਨੀ ਹੁੰਨੀ ਆ।
ਬਾਹਲੀ ਸੋਹਣੀ ਘਰੇ ਜੇ ਨਾਲ ਲੈ ਚੱਲੇ ਫਿਰ ਮੈਂ ਕੀ ਕਰਨੀ ਹੈਗੀ।
ਨਾਲੇ ਉਹੀ ਗੱਲ ਆ, ਆਪਦੇ ਪੇਕੀ ਤਾਂ ਤੂੰ ਰੋਜ਼ ਹੀ ਜਾ ਕੇ ਆਉਣੀ ਐ, ਮੇਰੇ ਪੇਕੀ ਚੱਲੀ ਐ ਐਤਕੀ।
ਗੱਲ ਪਾ ਕਿੰਨਾ ਤੇਰੀ ਬੇਬੇ ਤਾਂ ਬਲਾਈ ਮੋਹ ਕਰਦੀ ਹੈ ਤੇਰਾ ਤਾਂ, ਕਿੱਦੇ ਆਉਂਦੀ ਉਹਦੀ ਆਖੂਗੀ ਆਈ ਭੈਣੇ ਆਦੀ
ਬਾਲਾ ਮੋਹ ਕਰਦੀ ਐ। ਨਾਲੇ ਉਹ ਤਾਂ ਐ ਕਹਿੰਦੀ ਸੀ,
ਹੋਰ ਹੁਣ
ਪੇਕੇ ਕਹਿ ਕੇ ਜਾਂਦੀ ਹੈ।
ਕਹਿੰਦੀ ਤੇਰੀ ਸੱਸ ਵਾਸਤੇ ਮੈਂ ਸੂਟ ਲੈ ਕੇ ਦੇਣਾ, ਕਹਿੰਦੀ ਜੇ ਤੇਰੀ ਸੱਸ ਨਾਲ ਆਈ ਨਾ ਜਿੱਦੇ ਉਹਦੇ ਪਸੰਦ ਦਾ ਦਵਾਉਂਗੀ ਤੇ ਤੂੰ ਨਾਲ ਜਾ ਕੇ ਲਿਆਈ।
ਚੱਲ ਕੋਈ ਨਾ, ਛੂਟਾ ਨਾ ਤਾਂ ਨੀ ਪੁੱਤ ਫਰਕ ਨਾ ਮੋਹ ਪਿਆਰ ਦੀ ਗੱਲ ਹੁੰਦੀ ਹੈਗੀ।
ਲੈ ਭਾਈ ਤੂੰ ਦੇਖ, ਛੁੱਟੀਆਂ ਕੱਟ ਕੇ ਆਪਦੀਆਂ ਤੂੰ ਚਾਰ ਦਿਨ ਲਾ ਜਾ, ਪੰਜ ਦਿਨ ਲੱਗ ਜਾ, ਜਿੱਦਣ ਤੂੰ ਬਾਗੀ ਉਹਦੇ ਅਸੀਂ ਦੋਨੀ ਜਾਵਾਂਗੇ ਸੱਸ ਨੂੰ।
ਕਿਹੜੇ ਚਾਰ ਦਿਨ ਕਿਹੜੇ ਪੰਜ ਦਿਨ, ਤੁਸੀਂ ਆਪਦੇ ਲੀੜੇ ਪੈਕ ਕਰੋ, ਮੈਂ ਤਾਂ ਅੱਜ ਦੀ ਰਾਤ ਹੀ ਰਹੂੰਗੀ, ਮੈਂ ਤਾਂ ਤੜਕੇ ਜਾਊਂਗੀ।
ਉਹ ਤੜਕੇ ਜਾਏਂਗੀ
ਤੇ ਹੋਰ ਹੁਣ
ਹੁਣ ਤੂੰ ਲਾ ਦੋ ਦਿਨ, ਹੁਣ ਆਈ ਤਾਂ ਹੈਗੀ ਆ ਤੂੰ।
ਨਾ,
ਨਾ ਦੋ ਦਿਨ ਕਿਹੜੇ ਬੇਬੇ, ਬਸ ਮੈਂ ਤਾਂ ਅੱਜ ਦੀ ਰਾਤ ਹੀ ਰਹੂੰਗੀ। ਚੱਲ ਜੇ ਬਾਹਲਾ ਕਰਦੇ ਹੋ ਕੱਲ ਨੂੰ ਆਥਣੇ ਜੇ ਵਗ ਜੂੰਗੀ।
ਤੇ ਫਿਰ ਹੁਣ ਮਾਨਸਾ ਤੇ ਚੱਲਾਂਗੇ, ਲੀੜਾ ਕੱਪੜਾ ਤੇ ਲਿਆਵਾਂਗੇ
ਆਹੋ ਫਿਰ ਲੀੜਾ ਕੱਪੜਾ ਲਿਆ ਕੇ ਕੱਲ ਨੂੰ ਆਥਣੇ ਵਗ ਚੱਲਾਂਗੇ।
ਨਾ, ਹੁਣ ਹੋਰ ਤੈਨੂੰ ਖਾਲੀ ਤੋਰ ਦਿਆਂਗੇ ਭਾਈ।
ਤਾਂ ਪਹਿਲਾਂ ਤਾਂ ਤੂੰ ਮਾਨਸਾ ਜਾਵੇਂਗੀ, ਫੇਰ ਤੂੰ ਆ ਕੇ ਫੇਰ ਤੂੰ ਗਾਹਾਂ ਪਿੰਡ ਜਾਵੇਂਗੀ। ਹੈਂ, ਹੁਣ ਤੂੰ ਦੋ ਦਿਨ ਲਾ ਦੇ।
ਬੇਬੇ ਚੱਲ ਕੋਈ ਨੀ, ਤੂੰ ਤੇ ਹਰਪ੍ਰੀਤ ਤੁਸੀਂ ਵੀ ਜਾਇਓ। ਲੈ ਫੇਰ ਕੀ ਫਾਇਦਾ ਜਦੋਂ ਛੁੱਟੀਆਂ ਹੀ ਮੁੱਕਦੀਆਂ।
ਬੇਬੇ ਚੱਲ ਗੱਲਾਂ ਤਾਂ ਉਹੀ ਗੱਲ ਆ, ਗੱਲਾਂ ਤਾਂ ਇੱਕ ਰਾਤ ਵੀ ਵਾਧੂ ਆ ਭਾਈ, ਇਹਦੀ ਵੀ ਨਣਦ ਨੇ ਹੁਣ ਅਗਲਾ ਐ ਕਹਿ ਦਿੰਦਾ ਵੀ ਜਦੋਂ ਕੁੜੀ ਆਉਣਾ ਸੀ ਘਰੇ ਉਦੋਂ ਚੱਕ ਕੇ ਬੈਗ ਤੁਰ ਪਾਉਂਦੀਆਂ, ਲੋਕ ਭਰਜਾਈਆਂ ਨੂੰ ਮਾੜੇ
ਨਾਲੇ ਆਏ ਬੇਬੇ ਛੁੱਟੀਆਂ ਆਹੀ
ਹਾਂ, ਉਹ
ਕਹਿੰਦੇ।
ਰਹਿ ਗਈਆਂ, ਦੋ ਚਾਰ ਛੁੱਟੀਆਂ ਹੀ ਰਹਿ ਗਈਆਂ, ਤੇ ਫਿਰ ਚੱਲ ਇਹਨੇ ਵੀ ਦੋ ਦਿਨ ਜਾਣਾ ਹੋਊਗਾ।
ਤਾਂ ਗੱਲ ਠੀਕ ਆ ਭਾਈ। ਹੋਰ ਭਾਈ ਚੱਲ ਆ ਆਊਗੀ ਦੋ ਦਿਨ, ਚੱਲ ਹੋ ਆਊਗੀ।
ਉਹ ਫਿਰ ਅਸੀਂ ਵੀ ਤਾਂ ਦੋ ਰਾਤਾਂ ਹੀ ਲਾ ਕੇ ਆਵਾਂਗੇ, ਬਾਹਲਾ ਚਿਰ ਘਰੇ ਤੇਰਾ ਬਾਈ ਇਕੱਲਾ ਰਹਿ ਜਾਂਦਾ, ਸਰਦਾ ਨਹੀਂ।
ਹਾਂ ਚੱਲ ਕੋਈ ਨੀ, ਲਾਇਆ।
ਲੈ ਆ ਗਿਆ ਤੇਰਾ ਬਾਈ ਵੀ, ਤੁਸੀਂ ਚੱਲੋ ਅੰਦਰ
ਆ ਜਾ ਬੇਬੇ, ਚਾਹ ਦੀ ਘੁੱਟ ਪੀ ਲੈਣੀਆਂ ਆਪਾਂ।
ਹੁਣ ਅਸੀਂ ਤਾਂ ਭਾਈ ਦੋਨੀ ਜਾਵਾਂਗੇ।
ਚਲੋ।
ਚੱਲ ਭਾਈ।
ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਬੇਬੇ ਮੇਰਾ ਇੰਨਾ ਮੋਹ ਕਰਦੀ ਹੈਗੀ, ਮੈਨੂੰ ਤਾਂ ਐ ਸੀ ਵੀ ਬੇਬੇ ਖਹਿ ਕਰਦੀ ਹੈ, ਕਿਸੇ ਨੇ ਸਿਖਾਤੀ ਵੀ ਤੇਰੀ ਨੂੰਹ ਜਾਂਦੀ ਹੈ ਛੁੱਟੀਆਂ 'ਚ ਤੂੰ ਵੀ ਵਗ ਜਾ। ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਐ ਕਰਦੀ ਆਂ, ਆਦੀ ਮਾਂ ਨੂੰ ਫੋਨ ਲਾਉਣੀ ਆ ਪਿੰਡ, ਉਹਨੂੰ ਕਹਿ ਦੂੰਗੀ ਵੀ ਐਤਕੀ ਮੇਰੀ ਸੱਸ ਵੀ ਆਊਗੀ ਮੇਰੇ ਨਾਲ ਤੇ ਵਧੀਆ ਸਾਨੂੰ ਵਧੀਆ ਲੀੜਾ ਕੱਪੜਾ ਦਵਾ ਕੇ ਲਿਆਈ। ਮੈਨੂੰ ਤਾਂ ਭਾਵੇਂ ਮਾੜਾ ਸੂਟ ਦੇ ਦੀ, ਮੇਰੀ ਸੱਸ ਨੂੰ ਵਧੀਆ ਦੇ ਦੀ। ਆ ਗਏ? ਲੈ ਲੈ ਫੜਾ ਸਮਾਨ।
ਉਹ ਮੈਂ ਸਾਰਾ ਸਮਾਨ ਲੈ ਕੇ ਆਇਆ ਹੁਣ।
ਉਹ ਅਸੀਂ ਤਾਂ ਕਦੋਂ ਦੀਆਂ ਡੀਕੀ ਜਾਂਦੀਆਂ, ਚਾਹ ਕਰਕੇ ਚਾਹ ਵੀ ਠੰਡੀ ਹੋ ਗਈ, ਦੁਬਾਰੇ ਤੱਤੀ ਕਰਨੀ ਪਊਗੀ ਮੈਨੂੰ, ਟਾਈਮ ਹੀ ਵਾਲਾ ਲਾਇਆ।
ਉਹ ਦੇਖ ਲੈ ਹਨਾ, ਆਉਣਾ ਦਾ ਭੈਣ ਨਹੀਂ ਸੀਗਾ, ਤੂੰ ਜਾਣ ਨੂੰ ਫਿਰਦੀ ਸੀ, ਨਾਲੇ ਬੇਬੇ ਜਾਣ ਨੂੰ ਫਿਰਦੀ ਸੀਗੀ।
ਹਾਂ
ਉਹ ਐਡੀ ਕੀ ਗੱਲ ਸੀਗੀ?
ਲੈ ਬੇਬੇ ਨੇ ਹੁਣ ਦੱਸਿਆ, ਮੇਰੇ ਕੋਲੇ ਤਾਂ ਬੇਬੇ ਨੇ ਦੱਸਿਆ ਨਹੀਂ। ਬੇਬੇ ਕਹਿੰਦੀ ਜੇ ਹਰਪ੍ਰੀਤ ਵਾਲੇ ਨੇ ਮੇਰਾ ਜੀ ਨਹੀਂ ਲੱਗਦਾ।
ਲੈ ਕਰ ਲੈ ਗੱਲ।
ਹਾਂ ਤੇ ਹੁਣ ਐਂ ਕਰੀ, ਭੈਣ ਤਾਂ ਅੱਜ ਦੀ ਰਾਤ ਹੀ ਲਾਊਗੀ, ਭੈਣ ਕਹਿੰਦੀ ਮੈਂ ਤਾਂ ਕੱਲ ਨੂੰ ਜਾਊਂਗੀ, ਦੇਖ ਤੜਕੇ ਉਹਨੂੰ ਲੀੜਾ ਕੱਪੜਾ ਦਵਾ ਕੇ ਕੁੜੀ ਨੂੰ, ਇਹਨੂੰ ਤਾਂ ਉਧਰ ਹੀ ਭੇਜ ਦਿਆਂਗੇ ਤੇ ਸੌਰੀ ਮਾਨਸਾ ਤੋਂ ਹੀ।
ਉਹ ਤਾਂ ਠੀਕ ਐ,
ਤੇ ਫਿਰ ਮੈਂ ਤੇ ਬੇਬੇ ਦੋਨੇ ਜਾਵਾਂਗੀਆਂ। ਤੇ ਐਂ ਕਰੀ ਦੋ ਦਿਨ ਹੁਣ ਔਖਾ ਸੌਖਾ ਕੱਲੇ ਹੀ ਸਾਰੀ।
ਤੋਨੇ ਜਾਊਗੀਆਂ,
ਆਹੋ ਬੇਬੇ ਕਹਿੰਦੀ ਮੈਂ ਤੇਰੇ ਨਾਲ ਚੱਲੂੰਗੀ।
ਕਮਾਲ ਦੀ ਗੱਲ ਐ, ਤੇਰੇ ਪੇਕੀ ਜਾਊਗੀ।
ਆਹੋ ਮੇਰੇ ਪੇਕੀ ਜਾਊਗੀ ਮੇਰੀ।
ਉਹ ਮੈਂ ਕੰਮ ਕਿਵੇਂ ਕਰੂੰਗਾ ਸਾਰੇ ਘਰ ਦੇ?
ਉਹ ਕੋਈ ਨਹੀਂ, ਤਾਈ ਨੂੰ ਕਹਿ ਦਾਂਗੇ ਦੋ ਡੰਗ ਰੋਟੀ ਤਾਈ ਲਾ ਜੂਗੀ, ਐਂ ਕੋ ਕਰਦਾ ਉਹਨੇ ਬੇਬੇ ਦਾ ਜੀ ਹੈ ਵਿਚਾਰੀ ਦਾ।
ਉਹ ਮੈਂ ਤਾਂ ਕਹਿੰਦਾ ਐਂ ਕਰਦੇ ਆ, ਆਪਾਂ ਘਰ ਨੂੰ ਤਾਂ ਲੋਕ ਹੀ ਲਾ ਜਾਂਦੇ ਆ, ਉਹ ਮੱਝਾਂ ਆਪਣੇ ਤਾਏ ਕੇ ਸਾਂਭ ਲੈਣਗੇ, ਆਪਾਂ ਗੱਡੀ ਲੈ ਕੇ ਵਗ ਜਾਂਦੇ ਤੇਰੇ ਪੇਕੀ ਸਾਰੇ ਹੀ ਜਾ ਆਉਣੇ ਆ।
ਹਾਂ ਆਪਾਂ ਸਾਰੀ ਸਾਰੀ ਵਕਤ ਚੱਲਾਂਗੇ, ਛੁੱਟੀਆਂ ਤਾਂ ਫਿਰ ਆਹੀ ਹੁੰਦੀਆਂ ਹੈਗੀਆਂ। ਐਂ ਕਰਾਂਗੇ ਆਪਾਂ ਦੋ ਰਾਤਾਂ ਲਾ ਆਵਾਂਗੇ, ਤਾਈ ਨੂੰ ਕਹਿ ਦਾਂਗੇ ਉਹਦੀ ਧਾਰ ਕੱਢ ਕੇ ਲੈ ਜਾ ਕਰੀ ਤੇ ਦੁੱਧ ਡੇਅਰੀ ਚ ਪਾਇਆ ਕਰੀ।
ਆਹੀ ਕਰਦੇ ਆ ਫਿਰ। ਉਹ ਨਾਲੇ ਆਪਾਂ ਨਾ ਭੈਣ ਨੂੰ ਮਾਨਸੇ ਤੋਂ ਕੱਪੜੇ ਦਵਾ ਕੇ ਪਹਿਲਾਂ ਉੱਥੇ ਛੱਡ ਕੇ ਉਹਦੀ ਪੇਕੀ, ਫਿਰ ਤੇਰੀ ਪੇਕੀ ਆ ਜਾਂਗੇ।
ਹਾਂ ਪੇਕੀ ਨਹੀਂ, ਸੌਰੀ ਭੈਣ ਦੇ।
ਆ ਮੇਰੇ ਪੇਕੀ ਆ ਜਾ, ਪਤਾ ਲੱਗ ਗਿਆ ਤੇਰਾ, ਆ ਜਾ ਆ ਜਾ।
ਅੱਛਾ, ਉਹ ਤੇਰਾ ਭਲਾ ਹੋ ਜੇ, ਮੈਂ ਤਾਂ ਭੁੱਲ ਹੀ ਗਿਆ ਸੀਗਾ ਚਾਚ ਵੀ।
ਚੱਲ ਐਂ ਕਰ, ਸਬਜ਼ੀ ਤਾਂ ਹੁਣ ਲਿਆ ਆ ਤਾਂ ਪਰੇ ਧਰ ਦਨੀ ਆ, ਮੈਂ ਤੜਕੇ ਬਣਾ ਲਾਂਗੇ ਤੇ ਹੁਣ ਤਾਂ ਫਿਰ ਆ ਮਟਰ ਪਨੀਰ ਨਾਲ ਹੀ ਰੋਟੀ ਖਾਵਾਂਗੇ।
ਹਾਂ, ਉਹ ਚੱਲ ਠੀਕ ਹੈ, ਫਿਰ ਤਾਂ ਆਪਾਂ ਸਾਰੇ ਹੀ ਚੱਲਾਂਗੇ ਹੁਣ।
ਚੰਗਾ ਤੂੰ ਭੈਣ ਨਾਲ ਕਰ ਲੈ ਗੱਲਾਂ, ਮੈਂ ਲਿਆਉਣੀ ਆ ਚਾਹ।
ਤਾਂ ਤਾਂ ਬਾਈ ਤਾਂ ਮੁੜ ਵੀ ਆਇਆ।
ਹੋਰ ਭਾਈ ਇਹ ਤਾਂ ਹਾਂ ਭਾਈ,
ਬੇਬੇ, ਉਹ ਮੈਨੂੰ ਤਾਂ ਹੁਣ ਪਤਾ ਲੱਗਿਆ ਹੈਗਾ ਵੀ ਤੂੰ ਇੰਨਾ ਮੋਹ ਕਰਦੀ, ਤੇਰਾ ਜੀ ਨਹੀਂ ਲੱਗਦਾ, ਤਾਂ ਤੂੰ ਪੇਕੀ ਜਾਣ ਨੂੰ ਤਿਆਰ ਹੋ ਗਈ ਸੀ।
ਹੋਰ ਹੋਰ ਭਾਈ ਮੈਂ ਤਾਂ ਸੱਚੀ ਗੱਲ ਹੁਣ ਆਹ ਕੁੜੀ ਨੂੰ ਦੱਸੀ ਆ ਭਾਈ ਰਾਜਵੀਰ ਨੂੰ, ਮੈਂ ਕਿਹਾ ਭਾਈ ਮਾਰ ਛੱਡ ਭਾਈ, ਮੇਰਾ ਜੀ ਨਹੀਂ ਲੱਗਦਾ, ਹੋਰ ਕੋਈ ਤੋਰ ਨਾ ਕੱਢੂਆ ਨਹੀਂ ਕੋਈ ਗੱਲ ਹਰਪ੍ਰੀਤ ਨੂੰ।
ਜੇ ਤੂੰ ਮੈਨੂੰ ਦੱਸ ਦਿੰਦੀ ਇਹ ਗੱਲ, ਭੈਣ ਨੂੰ ਦੱਸੀ ਇਹ ਗੱਲ।
ਤੇ ਤੈਨੂੰ ਸੰਗ ਕਾਹਦੀ ਹੈ ਬੇਬੇ? ਇਹ ਗੱਲ ਦੀ ਕਾਹਦੀ ਸੰਗ ਆ? ਤੂੰ ਦੱਸ ਦੇ ਹਰਪ੍ਰੀਤ ਨੂੰ, ਨਹੀਂ ਦੱਸਣਾ ਹਰਪ੍ਰੀਤ ਨੂੰ ਤੂੰ ਬਾਈ ਨੂੰ ਕਹਿ ਦੇ।
ਭੈਣੇ ਹੁਣ ਐਂ ਕਰਾਂਗੇ, ਮਾਨਸਾ ਤੈਨੂੰ ਤੈਨੂੰ ਕੱਪੜੇ ਦਵਾ ਕੇ ਤੇਰੇ ਸਹੁਰੇ ਛੱਡ ਕੇ ਤੇ ਅਸੀਂ ਤਾਂ ਬੇਬੇ ਤੇ ਮੈਂ ਤੇ ਹਰਪ੍ਰੀਤ ਸਾਰੇ ਗੱਡੀ ਲੈ ਕੇ ਚੱਲਾਂਗੇ ਉਹਦੇ ਪੇ।
ਮੈਂ ਤੁਹਾਡੇ ਨਾਲ ਗੱਡੀ ਤੇ ਵਗ ਚੱਲੂੰਗੀ, ਮੈਨੂੰ ਤੁਸੀਂ ਇੱਥੋਂ ਮਾਨਸਾ ਤੋਂ ਬੱਸ ਚੜਾ ਦਿਓ, ਤੁਸੀਂ ਭਾਈ ਸਿੱਧੇ ਟੱਪ ਜਿਓ।
ਤੈਨੂੰ ਬੱਸ ਕੋ ਚੜਾ ਦਈਏ, ਤੈਨੂੰ ਛੱਡ ਕੇ ਆਵਾਂਗੇ ਅਸੀਂ। ਕਿਉਂ, ਕੀ ਗੱਲ ਸਾਨੂੰ ਚਾ-
ਚੱਲ ਤੈਨੂੰ ਛੱਡਿਆ ਆਊਗਾ ਭਾਈ, ਗੱਡੀ ਤੇ ਛੱਡਿਆ ਆਊਗਾ ਤੈਨੂੰ
ਚੱਲ ਹਾਂ
ਬੇਬੇ ਤੈਨੂੰ ਕੀ ਪਤਾ
ਮੁੰਡਾ।
ਇਹ ਕਰਿਓ ਫਿਰ, ਛੱਡ ਆਇਓ।
ਹੈ, ਭੈਣ ਨੂੰ ਐ ਵੀ ਉਹਨਾਂ ਨੂੰ ਚਾਹ ਪੀਣੀ ਪਊ ਤਾਂ ਕਹਿੰਦੀ ਆਪਾਂ
ਹਾਂ
ਲੈ ਦੇਖ ਲਾ ਲੈ
ਨੂੰ।
ਗੱਲ ਪੱਕੀ ਆ ਭਾਈ।
ਭਾਈ, ਚਾਹ ਦੀ ਕੀ ਗੱਲ ਆ?
ਹਾਂ
ਗਾਹਾਂ ਜਦੋਂ ਆਪਦੇ ਸਹੁਰੀ ਜਾਵੇਂਗਾ ਉੱਥੇ ਤਾਂ ਤੈਨੂੰ ਬਾਹਲਾ ਕੁਛ ਖਵਾਉਣਗੇ, ਆ ਭੈਣ ਤਾਂ ਕੱਲੀ ਚਾਹ ਹੀ ਪਿਆਊਗੀ।
ਉਹ ਕੋਈ ਗੱਲ ਨਹੀਂ, ਬਹਾਨੇ ਨਾਲ ਜਾ ਆਵਾਂਗੇ। ਹੁਣ ਮੈਨੂੰ ਤਾਂ ਕਹਿੰਦੀ ਤੂੰ ਇਕੱਲਾ ਘਰੇ ਰਹਿ, ਮੈਂ ਕੰਮ ਕੌਣ ਕਰੂਗਾ?
ਚੱਲ ਕੋਈ ਨਾ ਭਾਈ, ਅਸੀਂ ਵੀ ਜਾਵਾਂਗੇ ਸੱਸ ਨੂੰ, ਹਾਂ ਤੇ ਭਾਈ ਤੂੰ ਵੀ ਸਾਡੇ ਨਾਲ ਹੀ ਵਗ ਚੱਲੀ।
ਚੱਲ ਠੀਕ ਹੈ ਬੇਬੇ।
ਨਾ ਬੇਬੇ, ਮਗਰੋਂ ਤੈਨੂੰ ਡਰ ਡੁਰ ਲੱਗਦਾ ਹੁੰਦਾ ਕਿ ਤੇਰਾ ਊਂ ਨੀ ਜੀ ਲੱਗਦਾ?
ਜੀ ਨਹੀਂ ਭਾਈ ਲੱਗਦਾ ਮੇਰਾ, ਡਰ ਤਾਂ ਮੈਨੂੰ ਕੀ ਲੱਗਣਾਗਾ।
ਊਂ ਤਾਂ ਬੇਬੇ ਤੂੰ ਡਰਦੀ ਵੀ ਬਾਹਲਾ, ਮੈਨੂੰ ਪਤਾ ਤੇਰਾ, ਡਰਪੋਕ ਬਾਹਲੀ ਐ ਤੂੰ।
ਨਹੀਂ ਭਾਈ ਜੀ ਨਹੀਂ ਲੱਗਦਾ ਭਾਈ ਫਿਰ।
ਭੈਣੇ ਛੱਡ ਪਰੇ ਇਹਨਾਂ ਗੱਲਾਂ ਨੂੰ, ਤੇਰੇ ਵਾਸਤੇ ਨਾ ਉਹ ਬ੍ਰੈਡ ਪਕੌੜੇ ਲਿਆਂਦੇ ਪਏ ਨੇ, ਉਹ ਖਾ ਲੈ ਤੂੰ ਆ ਕੇ।
ਮੇਰੇ ਵਾਸਤੇ ਮੈਂ ਕੱਲੀ ਖਾਊਂਗੀ? ਲੈ ਤੁਹਾਡੇ ਕੀ ਮੂੰਹ ਨਹੀਂ ਲੱਗਿਆ, ਤੁਸੀਂ ਵੀ ਖਾ ਲਿਓ।
ਉਹ ਭੈਣੇ ਤੇਰੇ ਬਹਾਨੇ ਨਾਲ ਅਸੀਂ ਵੀ ਖਾ ਲਾਂਗੇ, ਆ ਜਾਓ ਉਧਰ ਪਏ ਨੇ ਰਸੋਈ 'ਚ, ਉੱਥੇ ਹੀ
ਹਾਂ ਚੱਲ ਚੰਗਾ,
ਆ ਲਿਆਇਆ ਭਾਈ।
ਆ ਜਾਓ।
ਮੈਂ ਤਾਂ ਕਹਿੰਦੀ ਇੱਥੇ ਹੀ ਚੱਕ ਲਿਆਓ।
ਚੱਲ ਮੈਂ ਫਿਰ ਹਰਪ੍ਰੀਤ ਨੂੰ ਕਹਿਣਾ ਇੱਥੇ ਹੀ ਲਿਆਊ ਹਨਾ।
ਚੱਲ ਮੈਂ ਤੇ ਬੇਬੇ ਗੱਲਾਂ ਕਰਦੀਆਂ, ਨਾਲੇ ਤਾਂ ਹਰਪ੍ਰੀਤ ਨੂੰ ਕਹਦੇ ਚਾਹ ਲਿਆਊਗੀ, ਨਾਲੇ ਜਿਹੜਾ ਲਿਆਇਆ ਖਾਣ ਨੂੰ ਉਹ ਪਾ ਲਿਆਇਓ।
ਤੁਸੀਂ ਮ- ਮਾਰ ਲਓ ਗੱਲਾਂ ਮਾਵਾਂ ਦੀਆਂ।
ਚੰਗਾ ਬੇਬੇ, ਤਾਂ ਕਰ ਲੈਣਾ ਪੈਰ, ਤਾਂ ਬਹਿ ਜਾ, ਆਪਾਂ ਗੱਲਾਂ ਬਾਤਾਂ ਕਰਦੀਆਂ ਇੰਨੇ, ਫਿਰ ਤਾਂ ਮੈਂ ਵਗ ਜੂੰਗੀ ਕੱਲ ਨੂੰ।
ਲੈ ਭਾਈ, ਤੈਨੂੰ ਆਖਿਆ ਤਾਂ ਹੈਗਾ ਭਾਈ ਤੂੰ ਦੋ ਦਿਨ ਲਾ ਦੇ, ਤੂੰ ਉਦੋਂ ਆਦੀ ਕਹਿੰਦੀ ਮੈਂ ਜਾਣਾਗਾ ਪਿੰਡ।
ਬੇਬੇ ਹੁਣ ਹਰਪ੍ਰੀਤ ਕੋਲੇ ਮੈਂ ਕੀ ਆਖਾਂ? ਮੈਂ ਤੈਨੂੰ ਦੱਸਦੀ ਆ ਗੱਲ, ਛੁੱਟੀਆਂ ਤੇ ਰਹਿ ਗਏ ਚਾਰ ਦਿਨ ਹੀ, ਹੁਣ ਦੋ ਮੇਰੇ ਇੱਥੇ ਲੱਗ ਜਾਣਗੇ, ਦੋ ਇਹ ਵੀ ਆਪਦੇ ਪੇਕੀ ਲਾ ਕੇ ਆਊਗੀ, ਉਹੀ ਗੱਲ ਫੇਰ ਉਧਰੋਂ ਭੱਜੂਗੀ ਵਿਚਾਰੀ।
ਹੁਣ ਤਾਂ ਦੋ ਦਿਨ ਕਿਹੜੇ ਲਾਊਗੀ, ਕੀ ਪਤਾ ਦੋ ਦਿਨ ਲਾਊਗੀ ਇੱਕ ਰਾਤ ਹੀ ਲਾਊਗੀ, ਹੁਣ ਤੱਕ ਅਸੀਂ ਨਾ ਜਾਵਾਂਗੇ।
ਨਹੀਂ ਬੇਬੇ, ਦੋ ਦਿਨ ਤਾਂ ਲਾਊਗੀ, ਇੱਕ ਦਿਨ ਤਾਂ ਦੇਖ ਲੈ ਹੁਣ ਜਾਣ ਤੇ ਹੀ ਲੱਗ ਜਾਂਦਾ, ਕੀ ਅਗਲਾ ਜਾਂਦਾ ਕੀ ਆਉਂਦਾ, ਦੋ ਦਿਨ ਤਾਂ ਹੋਣ।
ਚੱਲ ਦੋ ਦਿਨ ਲਾ ਦਾਂਗੇ ਭਾਈ, ਉਹ ਆਏ ਵੀ ਇੰਨੇ ਦਿਨ ਹਨਾ, ਨਾਲ ਮੈਂ ਹੋਊਗੀ ਨਾਲ ਮੁੰਡਾ ਹੋਊਗਾ, ਤਿੰਨੇ ਜਣੇ ਹੋ ਜਾਂਗੇ ਅਸੀਂ।
ਹੁਣ ਦੀ ਗਈ ਵਿਚਾਰੀ, ਉਹੀ ਗੱਲ, ਹੁਣ ਦੀ ਗਈ ਵਿਚਾਰੀ ਜੂਨ ਦੀਆਂ ਛੁੱਟੀਆਂ 'ਚ ਜਾਊਗੀ।
ਹਾਂ ਉਦੋਂ ਹੁਣ ਤਾਂ ਛੁੱਟੀਆਂ ਮਿਲਣਗੀਆਂ, ਉਦੋਂ ਜਾਊਗੀ। ਚੱਲ ਫਿਰ ਜੇ ਉਹ ਤਾਂ ਜੇ ਊਂ ਦੋ ਦਿਨ ਵਗ ਜੇ, ਮੈਂ ਆਖਿਆ ਸੀ ਕਿਹੜਾ ਲੱਗੀ ਆਖੇ ਤੂੰ ਰਹਿ ਪੈਂਦੀ ਮੇਰੇ ਕੋਲੇ, ਪਰ ਅਣਮਨ ਹੈ
ਚੱਲ ਕੋਈ ਨੀ ਬੇਬੇ, ਜਿਵੇਂ ਕਹਿੰਦੀ ਆ ਉਵੇਂ ਕਰ ਲਿਆ ਕਰ। ਦੇਖ ਜਦੋਂ ਇਹ ਨੀ ਫਰਕ ਰੱਖਦੀ, ਤੂੰ ਵੀ ਨਾ ਫਰਕ ਰੱਖਿਆ ਕਰ।
ਨਾ। ਉਹ ਤਾਂ ਦੇਖ ਲੈ ਮੈਨੂੰ ਜੱਕ ਦੇ ਨੇ ਕਹਿਤਾ ਸੀ ਤੂੰ ਵੀ ਬੇਬੇ ਮੇਰੇ ਨਾਲ ਹੀ ਵਗ ਚੱਲੀ, ਹਨਾ ਕਿੰਨਾ ਮੋਹ ਕਰਦੀ ਐ।
ਫਿਰ ਉਹਨੂੰ ਪਤਾ ਨਹੀਂ ਸੀ ਗੱਲ ਦਾ, ਉਹ ਤਾਂ ਗੁੱਸਾ ਕਰੀ ਬੈਠੀ ਸੀ, ਉਹਨੂੰ ਤਾਂ ਐ ਸੀ ਵੀ ਬੇਬੇ ਖੈ ਕਰਦੀ ਐ, ਮੈਨੂੰ ਜਾਣ ਨਹੀਂ ਦਿੰਦੀ।
ਹਾਂ ਵੀ ਪਤਾ ਨੀ ਮੈਨੂੰ ਜਾਣ ਕੇ ਰੋਕ ਲਾਉਂਦੀ ਹੈਗੀ, ਉਹਦਾ ਚੋਂ ਕੁਦਰਤੀ ਆ ਗਈ।
ਇਹ ਤਾਂ ਚੱਲ ਮੈਨੂੰ ਪਤਾ ਲੱਗ ਜਾਂਦਾ ਤੁਹਾਡਾ।
ਭੈਣੇ ਆ ਜਾਓ ਨਾ, ਤਾਂ ਕੌਫੀ ਬਣਾ ਰੱਖੇ ਨੇ, ਪਕੌੜੇ ਠੰਡੇ ਹੋਏ ਨੇ, ਉੱਥੇ ਹੀ ਆ ਜਾਓ ਤੁਸੀਂ।
ਚੱਲ ਬਾਈ, ਤੂੰ ਤਾਂ ਚਾਹ ਪਿਆ ਕੇ ਮੰਨੇਗਾ ਹੁਣ। ਆ ਜਾ ਬੇਬੇ, ਚੱਲ ਪੀ ਆਉਨੇ ਆ ਚਾਹ ਦੀ ਘੁੱਟ।
ਚੱਲ ਭਾਈ।